ਮੇਰੇ ਘਰ ਵਾਲੇ ਨੇ ਮੇਰੀ ਮਾਂ ਤੇ ਗੰਦੀ ਨਿਗਾਹ ਰੱਖੀ। ਘਰ ਵਾਲੇ ਦਾ ਚਰਿੱਤਰ ਘਟੀਆ ਸੀ, ਉਹ ਹਰ ਦੂਜੀ ਔਰਤ ਤੇ ਮਾੜੀ ਨਿਗਾਹ ਰੱਖਦਾ ਸੀ। ਜਦੋਂ ਮੇਰਾ ਵਿਆਹ ਹੋਇਆ, ਕੁਝ ਸਮੇਂ ਬਾਅਦ ਉਸਨੇ ਮੈਨੂੰ ਜਾਨਵਰਾਂ ਵਾਂਗੂ ਕੁੱਟਣਾ ਸ਼ੁਰੂ ਕਰਤਾ। ਮੈਨੂੰ ਕੁੱਟ-ਕੁੱਟ ਕੇ ਅੱਧ ਮਰਾ ਕਰ ਦਿੰਦਾ। ਮੇਰੇ ਢਿੱਡ ਵਿੱਚ ਬੱਚਾ ਸੀ। ਮੇਰਾ ਘਰ ਵਾਲਾ ਮੇਰੇ ਪਿੱਛੇ ਚਾਕੂ ਲੈ ਕੇ ਦੌੜਿਆ ਕਿ ਤੈਨੂੰ ਤੇ ਤੇਰੇ ਬੱਚੇ ਨੂੰ ਖਤਮ ਕਰ ਦੂੰ। ਮੇਰੇ ਮੁੰਡਾ ਹੋਇਆ, ਚਾਰ ਦਿਨਾਂ ਬਾਅਦ ਉਹ ਵੀ ਮੁੱਕ ਗਿਆ ਤੇ ਮੈਂ ਪੇਕੇ ਚਲ ਗਈ। ਮੇਰੇ ਮਗਰੋਂ ਮੇਰੇ ਘਰ ਵਾਲੇ ਨੇ ਦੂਜਾ ਵਿਆਹ ਕਰਵਾ ਲਿਆ। ਮੇਰੇ ਕੋਲ ਅੱਧਾ ਕਿਲੋ ਸੋਨਾ ਸੀ। ਘਰ ਵਾਲੇ ਨੇ ਕੰਮ ਕਰਨ ਵਾਲੀ ਨੂੰ ਸਾਰਾ ਖਵਾਤਾ। ਮੈਂ ਕੰਮ ਤੇ ਸੀ, ਪਿੱਛੋਂ ਮੇਰੇ ਘਰ ਵਾਲੇ ਨੇ ਮੇਰੀ ਮਾਂ ਦੀ ਇੱਜ਼ਤ ਨੂੰ ਹੱਥ ਪਾਇਆ, ਬਾਂਹ ਮਰੋੜੀ ਤੇ ਗਾਲੀ ਗਲੋਚ ਕੀਤਾ। ਜਦੋਂ ਮੈਂ ਉਹਨੂੰ ਕਰਾਰਾ ਜਵਾਬ ਦਿੱਤਾ ਤਾਂ ਉਹਨੇ ਆਪਣੇ ਦੋਸਤਾਂ ਨੂੰ ਬੁਲਾ ਕੇ ਮੇਰੀ ਕੁੱਟਮਾਰ ਕੀਤੀ ਤੇ ਮੈਨੂੰ ਤੀਜੀ ਮੰਜ਼ਲ ਤੋਂ ਘੜੀਸਦਾ ਥੱਲੇ ਲੈ ਗਿਆ।
ਅੱਛਾ, ਮੇਰੀ ਮੈਰਿਜ ਹੋਈ ਹੈ ਦੋ ਹਜ਼ਾਰ ਬਾਰਾਂ ਦੇ ਵਿੱਚ। ਪਹਿਲਾਂ ਅਸੀਂ ਰਿਲੇਸ਼ਨਸ਼ਿਪ ਸੀਗੇ, ਫਿਰ ਅਸੀਂ ਮੈਰਿਜ ਕਰਵਾ ਲਈ। ਕੁੱਟਮਾਰ ਸ਼ੁਰੂ ਕਰਤੀ। ਜਾਨਵਰਾਂ ਨੂੰ ਵੀ ਆਪਾਂ ਕੁੱਟਦੇ ਮਾਰਦੇ ਸੋਚਦੇ ਹਾਂ, ਤੇ ਉਹਨੇ ਮੈਨੂੰ ਕੁੱਟਣਾ ਬਹੁਤ ਜ਼ਿਆਦਾ, ਮਤਲਬ ਮੈਨੂੰ ਮਰਿਆ ਮਰਿਆ ਸਿੱਟ ਜਾਣਾ। ਮੈਨੂੰ ਉਹਨਾਂ ਨੇ ਦੱਸਣਾ ਕਮਲ ਕੁਲਦੀਪ ਇਦਾਂ ਲੜਕੀ ਬਾਜ਼ ਕਹਿਣਾ ਉਹਨੂੰ, ਤੇ ਮੈਂ ਮੰਨਣਾ ਨਾ ਉਹਦੀ ਗੱਲ। ਉਹਨੇ ਕੀ ਇੱਕ ਵਾਰ ਮੈਂ ਫੰਕਸ਼ਨ ਤੇ ਚੱਲੀ, ਮੈਨੂੰ ਉਹਨਾਂ ਨੇ ਕਿਹਾ ਕਮਲ ਕਿੱਥੇ ਆ? ਮੈਨੂੰ ਕਹਿੰਦਾ ਜਲਦੀ ਆ ਜਾ। ਮੇਰੇ ਜਾਣ ਤੋਂ ਪਹਿਲਾਂ ਸਿਰਫ ਦੋ ਮਿੰਟ ਪਹਿਲਾਂ ਮੇਰੇ ਘਰੋਂ ਲੇਡੀਜ਼ ਨਿਕਲਦੇ ਆ, ਮੇਰੇ ਬੈੱਡਰੂਮ ਤੇ ਮੇਰੇ ਕੰਬਲ ਦੇ ਵਿੱਚ ਉਹ ਬੰਦੀ ਪਈ ਆ। ਚਲੋ ਉਹਨੇ ਮਾਫੀ ਮੰਗ ਲਈ, ਮੇਰੇ ਹੱਥਾਂ 'ਚ ਹਜੇ ਚੂੜਾ ਵੀ ਨਹੀਂ ਉਤਰਿਆ ਤੇ ਵੀ ਹੁਣ ਤਾਂ ਇਹਦਾ ਵਿਆਹ ਹੋਇਆ ਵੀ ਰੋਣਾ ਫੇਰ ਸ਼ੁਰੂ ਹੋ ਗਿਆ। ਬੇਟਾ ਹੋਣ ਵਾਲਾ ਸੀਗਾ ਜਦੋਂ, ਉਹਨੇ ਕੀ ਕਰਨਾ, ਸਾਡੇ ਘਰੇ ਇੱਕ ਚਾਕੂ ਹੁੰਦਾ ਸੀ, ਇੱਕ ਬੇਸਬਾਲ ਮੇਰੇ ਘਰੇ ਹੁਣ ਵੀ ਪਿਆ ਉਹ। ਉਹਨੇ ਮੈਨੂੰ ਚਾਕੂ ਨਾਲ ਮਾਰਨਾ, ਕਹਿੰਦਾ ਨੇ ਮੈਂ ਤੈਨੂੰ ਮਾਰੂ ਨਾ ਤੇਰਾ ਬੱਚਾ ਮਾਰ ਕੇ ਜਾਊਂ। ਮੈਨੂੰ ਬੇਸਬਾਲ ਨਾਲ ਉਹਨੇ ਕੁੱਟਣਾ। ਸਾਡੇ ਨਾ ਦੋ ਦਰਵਾਜ਼ੇ ਸੀ ਰੂਮ ਨੂੰ, ਉਹਨੇ ਜੇ ਇੱਧਰਲੇ ਦਰਵਾਜ਼ਿਓਂ ਮੈਨੂੰ ਕੁੱਟਦੇ ਕੁੱਟਣਾ, ਮੈਂ ਦੂਜੇ ਦਰਵਾਜ਼ੇ ਨਿਕਲ ਜਾਣਾ। ਆਂਟੀ ਨੇ ਕਦੇ ਮੈਨੂੰ ਡਾਈਨਿੰਗ ਟੇਬਲ ਦੇ ਥੱਲੇ ਲੁਕਾ ਤਾ, ਉੱਪਰ ਚਾਦਰ ਪਾ ਦਿੰਦੀ, ਕਹਿੰਦੀ ਵੀ ਕੱਪੜੇ ਸੁੱਕਣੇ ਪਾਏ ਆ। ਨੌ ਮਹੀਨਿਆਂ ਬਾਅਦ ਮੇਰੇ ਕੋਲੇ ਬੇਟਾ ਹੋਇਆ, ਚਾਰ ਦਿਨਾਂ ਦਾ ਹੋ ਕੇ ਉਹ ਪੂਰਾ ਹੋ ਗਿਆ ਸੀਗਾ। ਚਲੋ ਉਹਨੇ ਉਸ ਤੋਂ ਬਾਅਦ ਮੈਨੂੰ ਘਰੇ ਭੇਜਤਾ। ਮੇਰੇ ਹਜੇ ਸੁਜੇਰੀਅਨ ਹੋਇਆ ਹੋਇਆ ਸੀਗਾ, ਮੇਰੇ ਟਾਂਕੇ ਵੀ ਨਹੀਂ ਕੱਟੇ ਸੀਗੇ। ਫੋਨ ਤੇ ਕਹਿੰਦਾ ਮੈਨੂੰ ਫੋਨ ਨਾ ਕਰੀਂ ਅੱਜ ਤੋਂ ਬਾਅਦ। ਮੈਂ ਜਦੋਂ ਘਰੇ ਗਈ ਨਾ ਉਧਰ, ਮੈਂ ਸਾਡੇ ਘਰੇ ਹੀ ਬੈਠੀ ਇੱਕ ਲੇਡੀਜ਼ ਦੇਖਦੀ ਹਾਂ ਚੂੜਾ ਪਾਇਆ ਹੋਇਆ। ਮੈਂ ਜਦੋਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕੌਣ? ਕਹਿੰਦੇ ਵੀ ਇਹ ਨਾ ਕੁਲਦੀਪ ਦੀ ਵਾਈਫ ਹੈ। ਵਿਆਹ ਤਾਂ ਇਹਦੇ ਮੇਰੇ ਨਾਲ ਹੋਇਆ, ਵੀ ਤੂੰ ਇਹਦੀ ਵਾਈਫ ਕਿੱਦਾਂ ਹੋ ਜਾਂਦੀ ਆ? ਉਹ ਕੁੜੀ ਨੇ ਵੀ ਕਾਫੀ ਰੌਲਾ ਪਾਇਆ, ਕਹਿੰਦੀ ਵੀ ਮੇਰੇ ਨਾਲ ਧੋਖਾ ਕੀਤਾ ਇਹਨਾਂ ਨੇ। ਚਲੋ ਉਹ ਚਾਰ ਸੌ ਵੀਹ ਦਾ ਕੇਸ ਪੈਂਦਾ ਸੀ ਉਹਨਾਂ ਦੋਨਾਂ ਤੇ, ਉਹ ਵੀ ਕਹਿੰਦੀ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਜੀ ਉਹ ਲੈ ਗਈ, ਉਹਦਾ ਡਿਵੋਰਸ ਹੋ ਗਿਆ। ਮੈਂ ਕਿਹਾ ਵੀ ਚਲੋ ਠੀਕ ਆ, ਕੋਈ ਗੱਲ ਨਹੀਂ, ਮਾਫੀ ਮੰਗ ਲਈ। ਘਰਦਿਆਂ ਨੇ ਕਹਿਤਾ। ਮੇਰਾ ਇੱਕ ਛੋਟਾ ਭਰਾ ਸੀ, ਉਹਨੇ ਮੈਨੂੰ ਕਿਹਾ, ਕਹਿੰਦਾ ਤੂੰ ਇਹ ਤੇ ਯਕੀਨ ਨਾ ਕਰ। ਮੈਂ ਫੇਰ ਵੀ ਕਿਹਾ ਵੀ ਰੋਜ਼-ਰੋਜ਼ ਵਿਆਹ ਨਹੀਂ ਕਰਾਏ ਜਾਂਦੇ। ਮੈਂ ਕਿਹਾ ਬਿਲਕੁਲ ਸੁਧਰ ਗਿਆ, ਤਿੰਨ ਸਾਲ ਵਧੀਆ ਰਿਹਾ। ਮੇਰੇ ਬੇਟੀ ਹੁੰਦੀ ਹੈ ਵੱਡੀ, ਉਸ ਤੋਂ ਬਾਅਦ ਛੋਟੀ ਬੇਟੀ ਵੀ ਹੁੰਦੀ ਆ। ਉਸ ਤੋਂ ਬਾਅਦ ਮੇਰੇ ਜਿਹੜੇ ਮਕਾਨ ਮਾਲਕ ਸੀ ਉਹਨਾਂ ਦਾ ਫੋਨ ਗਿਆ, ਤੁਹਾਡਾ ਕਹਿੰਦੇ ਜਿਹੜਾ ਹਸਬੈਂਡ ਆ ਉਹ ਸਾਡੀ ਵਹੁਟੀ ਨੂੰ ਫੋਨ ਕਰਦਾ। ਮੈਂ ਆਖਿਆ, ਮੈਂ ਕਿਹਾ ਵੀ ਨਹੀਂ, ਗਲਤੀ ਨਾਲ ਲੱਗ ਗਿਆ ਹੋਣਾ। ਮੈਂ ਸਗੋਂ ਮੈਂ ਪਰਦਾ ਪਾਇਆ ਉਹਦੀ ਗੱਲ ਤੇ। ਰਿਕਾਰਡਿੰਗ ਭੇਜੀ ਉਹਨਾਂ ਨੇ, ਰਿਕਾਰਡਿੰਗ ਦੇ ਵਿੱਚ ਇਹ ਚੀਜ਼ ਕਹੀ ਗਈ, ਕਹਿੰਦਾ ਮੈਂ ਤੇਰਾ ਕਿੱਦੇ ਦਾ ਨੰਬਰ ਲੱਭਦਾ ਸੀ, ਤਾਂ ਬਹੁਤ ਮੁਸ਼ਕਲ ਨਾਲ ਨਿਰਮਲ ਤੇਰਾ ਨੰਬਰ ਮਿਲਿਆ ਹੈ। ਵੀ ਉਹ ਬੰਦੇ ਉਹਨੂੰ ਮਾਰਨ ਤੱਕ ਪਏ, ਉਹਨੂੰ ਉੱਥੋਂ ਕੱਢਿਆ। ਮੇਰੀ ਜਿਹੜੀ ਛੋਟੀ ਬੇਟੀ ਆ ਉਹ ਹੋ ਗਈ ਸੀ ਉਹਨਾਂ ਦਿਨਾਂ ਦੇ ਵਿੱਚ ਸਾਲ ਸਵਾ ਸਾਲ ਦੀ ਹੋਈ ਆ। ਮੇਰੇ ਖੜਨ ਦੇ ਸਾਹਮਣੇ ਦੇਖਦੇ ਜਿਹੜੇ ਮੇਰੇ ਹਸਬੰਡ ਸੀ ਉਹ ਕਿਸੇ ਕੁੜੀ ਦਾ ਹੱਥ ਫੜੀ ਜਾਂਦੇ ਆ ਮੇਰੇ ਸਾਹਮਣੇ। ਮੈਂ ਘਰੇ ਆ ਕੇ ਉਹਨੂੰ ਕਿਹਾ ਵੀ ਇਹ ਤੇਰੇ ਲਈ ਗਲਤ ਗੱਲ ਆ, ਵੀ ਇਦਾਂ ਹਨਾ ਚੰਗਾ ਨਹੀਂ ਲੱਗਦਾ ਹੈਗਾ, ਤੇਰੇ ਆਪ ਦੇ ਵੀ ਦੋ ਧੀਆਂ ਨੇ, ਵੀ ਆਪਾਂ ਅੱਜ ਕਿਸੇ ਦਿਨ ਤੱਕਾਂਗੇ ਕੱਲ ਨੂੰ ਆਪਦੀਆਂ ਨੂੰ ਤੱਕਣ ਲਈ ਤਿਆਰ ਆ। ਮੈਂ ਜਦੋਂ ਉਹਨੂੰ ਇਹ ਗੱਲ ਕਹੀ ਤੇ ਉਹਨੇ ਨਾ ਮਤਲਬ ਮੇਰੇ ਮਾਰਿਆ। ਉਸ ਟਾਈਮ ਐਂਕਰਿੰਗ ਕਰਦੀ ਸੀਗੀ, ਲੋਕ ਮੈਨੂੰ ਕਿਹਾ ਕਰਨ ਕਮਲ ਘਰੇ ਧਿਆਨ ਦੇ ਲਾ ਥੋੜਾ ਜਿਹਾ, ਸਾਡੇ ਉੱਪਰ ਰੈਂਟ ਤੇ ਦਿੱਤਾ ਹੋਇਆ ਸੀਗਾ ਰੂਮ। ਕੁੜੀ ਮੈਨੂੰ ਕਹਿੰਦੀ ਵੀ ਅਸੀਂ ਕਹਿੰਦੀ ਇਨਵਰਟਰ ਦੀ ਤਾਰ ਦੇ ਦਿਓ। ਮੈਂ ਕਿਹਾ ਸੌਰੀ ਵੀ ਮੈਂ ਦੇਣੀ ਨਹੀਂ। ਉਹ ਬੰਦੇ ਨੂੰ ਇਹ ਚੀਜ਼ ਬੁਰੀ ਲੱਗੀ। ਉਹ ਬੰਦੇ ਨੇ ਉਹਦੀ ਮੰਮੀ ਖੜੀ, ਮੇਰੀ ਮੰਮੀ ਵੀ ਖੜੀ, ਉਹ ਕੁੜੀ ਦੇ ਸਾਹਮਣੇ ਮੈਨੂੰ ਕੁੱਟਿਆ। ਬੰਦਾ ਉਹਦੇ ਨਾਲ ਰਿਲੇਸ਼ਨਸ਼ਿਪ ਸੀਗਾ, ਉਹਨੇ ਕੁੜੀ ਨੇ ਕਿਹਾ ਉੱਪਰ ਬੁਲਾ ਕੇ ਉਹਨੂੰ ਕੁਛ, ਫਿਰ ਉਹ ਬੰਦੇ ਨੇ ਮੈਨੂੰ ਜਾਨਵਰਾਂ ਵਾਂਗੂ ਕੁੱਟਿਆ। ਮੈਨੂੰ ਗੁੱਸਾ ਆਇਆ, ਮੈਂ ਜਿੱਦਾਂ ਹਨਾ ਹਾ ਪਿੱਤ ਵਗੈਰਾ ਜੋ ਵੀ ਘਰੇ ਪਿਆ ਸਾਡੇ, ਮੈਂ ਉਹ ਸਾਰਾ ਕੁਝ ਪੀ ਲਿਆ। ਮਤਲਬ ਕਿ ਮੇਰੀ ਬਾਡੀ ਕੰਮ ਕਰਨਾ ਬੰਦ ਕਰ ਗਈ, ਮੇਰਾ ਮਾਈਂਡ ਕੰਮ ਕਰ ਰਿਹਾ। ਫਿਰ ਵੀ ਉਸ ਤੋਂ ਬਾਅਦ ਉਹ ਬੰਦਾ ਮੈਨੂੰ ਕੁੱਟਦਾ ਜਾ ਰਿਹਾ। ਬੜੀ ਬੇਟੀ ਨੇ ਨਾ ਫੋਨ ਕੀਤਾ, ਇਹਨੇ ਕਿਹਾ ਮੇਰੀ ਮੰਮੀ ਮਰ ਗਈ। ਮੇਰੇ ਗਵਾਂਢੀ ਮੈਨੂੰ ਚੱਕ ਕੇ ਲੈ ਕੇ ਗਏ ਨੇ, ਉਹ ਬੰਦਾ ਮੈਨੂੰ ਐਡਮਿਟ ਨਹੀਂ ਕਰਵਾ ਕੇ ਆਇਆ। ਮੇਰੇ ਕੋਲ ਬਾਬੇ ਦੀ ਕਿਰਪਾ ਨਾਲ ਮੈਂ ਅੱਧਾ ਕਿਲੋ ਗੋਲਡ ਬਣਾ ਲਿਆ। ਮੇਰੇ ਘਰੇ ਕੋਈ ਕੰਮ ਕਰਨ ਆਈ, ਉਹਨੇ ਸਾਰਾ ਚੀਜ਼ ਸਾਰਾ ਕੁਝ ਹੀ ਉਹਨੂੰ ਖਵਾਤਾ। ਮੇਰੀ ਗੁੜੀਆ ਛੋਟੀ ਉਹਨਾਂ ਟਾਈਮ ਤਿੰਨ ਕੁ ਸਾਲ ਦੀ ਆ, ਮੰਮੀ ਕਹਿੰਦੀ ਡੈਡੀ ਕਾਲੋ ਦੀਦੀ ਨਾਲ ਸੌਂਦੇ ਆ। ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਵੀ ਇਦੋਂ ਤਾਂ ਨਾ ਡੁੱਬ ਕੇ ਮਰ ਜਾਣਾ। ਮੈਂ ਕਿਹਾ ਜਦੋਂ ਜਵਾਕ ਇਹ ਚੀਜ਼ਾਂ ਕਹਿਣ ਲੱਗ ਜਾਣ। ਮੈਂ ਫੰਕਸ਼ਨ ਲਾਣ ਗਈ ਹੋਈ ਆ, ਘਰੇ ਨਹੀਂ ਸੀ। ਉਹ ਬੰਦੇ ਨੇ ਮੇਰੀ ਮਾਂ ਦੀ ਇੱਜ਼ਤ ਨੂੰ ਹੱਥ ਪਾਇਆ। ਮੇਰੀ ਮੰਮੀ ਨੇ ਮੈਨੂੰ ਕਿਹਾ ਅੜੀਏ ਤੂੰ ਘਰੇ ਆ ਜਾ, ਮੈਂ ਤੇਰੇ ਬੱਚੇ ਛੱਡ ਕੇ ਜਾਊਂ। ਤੇ ਮੇਰੀ ਮੰਮੀ ਮੇਰੇ ਮਾਮਾ ਜੀ ਦੀ ਲੜਕੀ ਨਾਲ ਗੱਲ ਕਰਦੀ ਪਈ ਆ। ਉਹਨੇ ਮੇਰੀ ਮੰਮੀ ਨੇ ਉਹਨੂੰ ਦੱਸਿਆ, ਕਹਿੰਦੀ ਆਪਾਂ ਇਹਨੂੰ ਕਹਿ ਦਿੰਦੇ ਆ ਵੀ ਤੂੰ ਉਹਨਾਂ ਨਾਲ ਲੜਦੀ ਆ। ਕਹਿੰਦੀ ਉਹ ਬੰਦੇ ਨੇ ਮੇਰੀ ਇੱਜ਼ਤ ਤੇ ਹੱਥ ਪਾਇਆ। ਮੇਰੀ ਮੰਮੀ ਦੀ ਬਾਂਹ ਨੂੰ ਵੀ ਬਟਾ ਦਿੱਤਾ ਗਿਆ, ਉਹਨੇ ਗਾਲਾਂ ਗੁਲਾਂ ਲੜਿਆ ਲੁੜਿਆ। ਮੇਰੇ ਪੈਰਾਂ ਥੱਲੋਂ ਉਸ ਟਾਈਮ ਜ਼ਮੀਨ ਨਿਕਲ ਗਈ ਜਦੋਂ ਮੈਂ ਰਿਕਾਰਡਿੰਗ ਸੁਣੀ। ਮੈਂ ਆਪਣੀ ਮਦਰ ਇਨ ਲਾ ਕੋਲ ਗਈ ਵੀ ਆਹ ਉਹਨੇ ਇਹ ਕੀ ਕੀਤਾ ਹੁਣ, ਮੈਂ ਕਿਹਾ ਮੈਂ ਕੀ ਕਰਾਂ। ਉਹ ਮੈਨੂੰ ਕਹਿੰਦੇ ਥਾਣੇ ਨਾ ਜਾਈਂ। ਮਦਰ ਇਨ ਲਾ ਸੀ, ਉਹਨਾਂ ਨੇ ਮਤਲਬ ਕਿ ਐਡਾ ਗੰਦਾ ਲਫ਼ਜ਼ ਯੂਜ਼ ਕੀਤਾ ਨਾ, ਮੈਂ ਦੱਸਦੀ ਵੀ ਨਹੀਂ ਸਕਦੀ ਵੀ ਇਦਾਂ ਦੇ ਲਫ਼ਜ਼ ਉਹ ਯੂਜ਼ ਕੀਤਾ ਉਹਨਾਂ ਨੇ। ਫਿਰ ਵੀ ਕਿਹਾ, ਮੈਂ ਕਿਹਾ ਚੱਲ ਕੋਈ ਨਾ। ਉਹ ਮੈਨੂੰ ਕਹਿੰਦੇ ਥਾਣੇ ਨਾ ਜਾਈਂ, ਆਪਾਂ ਬਹਿ ਕੇ ਨਿਬੇੜਦੇ ਆ। ਗੁੱਸਾ ਸੀ ਮੈਨੂੰ ਵੀ ਆਇਆ ਹੋਇਆ ਬੰਦਾ ਵੀ ਜਦੋਂ ਮੇਰੀ ਮਾਂ ਨੂੰ ਇਦਾਂ ਕਰ ਰਿਹਾ, ਮੇਰਾ ਉਹ ਕੁਝ ਨਹੀਂ ਲੱਗਦਾ। ਮੈਂ ਕਿਹਾ ਮੈਂ ਤੇਰੀ ਭਰਜਾਈ ਨਾਲ ਜਾਂ ਤੇਰੀ ਮਾਂ ਨਾਲ ਮੇਰੇ ਭਰਾ ਨੂੰ ਸਮਾ ਦੇ, ਮੈਂ ਮੈਂ ਸਾਰਾ ਕੁਝ ਭੁੱਲ ਜੂ। ਉਹ ਬੰਦੇ ਨੇ ਆਪਦੇ ਦੋਸਤ ਬੁਲਾਏ, ਦੋਸਤਾਂ ਨਾਲ ਮੈਨੂੰ ਕੁੱਟਿਆ। ਮੇਰੇ ਅੱਜ ਵੀ ਬਾਡੀ ਦੇ ਦਾਗ ਨੇ ਉਹਨਾਂ ਚੀਜ਼ਾਂ ਦੇ। ਗਮਲਾ ਮਾਰਿਆ ਸੀ ਮੇਰੀ ਆਹ ਲੱਤ ਤੇ ਉਹ ਬੰਦੇ ਨੇ। ਮੈਨੂੰ ਤੀਜੇ ਫਲੋਰ ਤੋਂ ਕੁੱਟ ਕੇ ਥੱਲੇ ਲੈ ਕੇ ਆਇਆ ਤੇ ਮੇਰੀ ਪੂਰੀ ਗਲੀ ਮੇਰਾ ਤਮਾਸ਼ਾ ਦੇਖਦੀ ਸੀ। ਹੁਣ ਮੇਰੇ ਇੱਥੋਂ ਵਾਲ ਫੜਨੇ, ਵਾਲ ਫੜ ਕੇ ਇੱਕ ਜਣੇ ਨੇ ਮੇਰੇ ਹੱਥ ਫੜਨੇ, ਇੱਕ ਜਣੇ ਨੇ ਮੈਨੂੰ ਕੁੱਟਣਾ। ਆਪਦੇ ਯਾਰਾਂ ਦੋਸਤਾਂ ਨੂੰ ਲਿਆ ਕੇ ਉਹਨੇ ਮੈਨੂੰ ਕੁੱਟ ਕੇ ਹੱਦ ਤੋਂ ਜ਼ਿਆਦਾ ਘਰੋਂ ਕੱਢਤਾ। ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਥਾਣੇ ਜਾਂਦੀ ਆ। ਥਾਣੇ ਜਾ ਕੇ ਮੈਂ ਮੈਡੀਕਲ ਕਰਾਇਆ ਔਰ ਰਾਜੀਨਾਮਾ ਕਰਕੇ ਆ ਕੇ ਸ਼ਾਮ ਨੂੰ ਪਾਰਟੀ ਦੇ ਰਿਹਾ ਆਪਦੇ ਯਾਰਾਂ ਦੋਸਤਾਂ ਨੂੰ। ਕਹਿੰਦਾ ਕੁਛ ਨਹੀਂ ਹੁੰਦਾ, ਰਾਜੀਨਾਮਾ ਹੀ ਹੁੰਦੇ ਐਂਡ ਤੇ। ਘਰੇ ਆ ਕੇ ਬੰਦਾ ਮੇਰੇ ਨਾਲ ਹੀ ਜ਼ਬਰਦਸਤੀ ਕਰ ਰਿਹਾ ਔਰ ਮੈਂ ਮੁੜ ਕੇ ਉਹ ਬੰਦੇ ਦਾ ਰਾਹ ਵੀ ਨਹੀਂ ਦੇਖਿਆ। ਮਤਲਬ ਕਿ ਮੈਨੂੰ ਇੱਥੋਂ ਤੱਕ ਉਹ ਬੰਦੇ ਨੇ ਧਮਕੀਆਂ ਦੇ ਦਿੱਤੀਆਂ ਸੀ, ਕਹਿੰਦਾ ਮੈਂ ਬੱਚੇ ਤੱਕ ਮਾਰ ਦੂੰ। ਮੈਂ ਆਪਣੇ ਬੱਚਿਆਂ ਨੂੰ ਨਾ ਛੇ ਵਜੇ ਤੋਂ ਬਾਅਦ ਬਾਹਰ ਨਹੀਂ ਕੱਢਦੀ। ਉਹਨੇ ਮੇਰੀ ਇੱਕ ਲਾਈਫ ਨਾ ਡਰਾਵਣੀ ਬਣਾ ਕੇ ਰੱਖਤੀ ਸੀ। ਕਈ ਵਾਰੀ ਕਹਿੰਦੇ ਹੁੰਦੇ ਨਾ ਵੀ ਆਪ ਦੀ ਜਦੋਂ ਸਟੋਰੀ ਸੋਚਦੇ ਆ ਨਾ, ਰਾਤ ਨੀਂਦ ਨਹੀਂ ਆਉਂਦੀ, ਰਾਤ ਨੂੰ ਮੈਂ ਇਕੱਲੀ ਪਈ ਰੋਣ ਲੱਗ ਜਾਂਦੀ ਹੁੰਦੀ ਹਾਂ ਕਈ ਵਾਰੀ। ਜਿਹੜੇ ਲੋਕ ਮੈਨੂੰ ਕਹਿ ਦਿੰਦੇ ਸੀ ਕਮਲ ਲਵ ਮੈਰਿਜਾਂ ਨਿਭਦੀਆਂ ਨਹੀਂ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਨਹੀਂ ਨਿਭਾਉਣ ਵਾਲਾ ਚਾਹੀਦਾ। ਤੇ ਅੱਜ ਮੈਂ ਕਹਿੰਦੀ ਆ ਵੀ ਕੰਨਾਂ ਨੂੰ ਹੱਥ ਲਾ ਲਓ, ਲਵ ਮੈਰਿਜ ਕਦੇ ਭੁੱਲ ਕੇ ਵੀ ਨਾ ਕਰਾਇਓ, ਕਿਉਂਕਿ ਉਹ ਚੀਜ਼ ਹੋ ਜਾਂਦੀ ਹੈ ਨਾ ਤਾਂ ਅਸੀਂ ਕਿਸੇ ਨੂੰ ਕਹਿਣ ਜੋਗੇ ਰਹਿੰਦੇ ਆ, ਨਾ ਕਿਸੇ ਨੂੰ ਪੁੱਛਣ ਜੋਗੇ ਰਹਿੰਦੇ ਆ।
ਉਹਦੀ ਜਿਹੜਾ ਬੰਦਾ ਆਪਦੀ ਮਾਂ ਦਾ ਨਹੀਂ ਬਣਿਆ, ਉਹ ਕੱਲ੍ਹ ਨੂੰ ਆਪਣੀ ਧੀਆਂ ਦਾ ਵੀ ਨਹੀਂ ਬਣਦਾ। ਪਰ ਮੈਂ ਇਹ ਚੀਜ਼ ਤੋਂ ਬਹੁਤ ਦੂਰ ਆ ਵੀ ਮੈਂ ਮੈਰਿਜ ਕਦੇ ਵੀ ਨਹੀਂ ਕਰਵਾਉਣੀ, ਨਾ ਹੀ ਮੈਂ ਕਦੇ ਸੋਚਾਂ। ਮੈਂ ਕਦੇ ਭੁੱਲ ਕੇ ਵੀ ਨਹੀਂ ਮੈਰਿਜ ਵੱਲ ਤਾਂ ਕਦੇ ਭੁੱਲ ਕੇ ਵੀ ਨਹੀਂ ਸੋਚਦੀ ਵੀ ਜੋ ਵੀ ਜਿੱਦਾਂ ਹਨਾ ਮੇਰੀ ਲਾਈਫ ਆ ਮੇਰੀਆਂ ਬੇਟੀਆਂ ਨਾਲ ਆ, ਠੀਕ ਆ। ਜੇ ਉਹ ਇਹਨਾਂ ਦਾ ਬਾਪ ਹੋ ਕੇ, ਸਕਾ ਬਾਪ ਹੋ ਕੇ ਨਹੀਂ ਬਣਿਆ, ਤਾਂ ਜਿਹੜਾ ਮੇਰੀ ਕੋਈ ਸੈਕਿੰਡ ਮੈਰਿਜ ਵਾਲਾ ਹੋ, ਉਹ ਕਿੱਦਾਂ ਬਣ ਜੂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਨੂੰ ਕਮਲਪ੍ਰੀਤ ਕੌਰ ਭੈਣ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ। ਭੈਣ ਹੁਣਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕੀਤਾ। ਅੱਜ ਉਹਨਾਂ ਦੇ ਜ਼ਬਾਨੀ ਉਹਨਾਂ ਦੀ ਕਹਾਣੀ ਸੁਣਾਂਗੇ। ਸਾਡੇ ਨਾਲ ਮੌਜੂਦਾ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਭੈਣੇ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਮਿਹਰਬਾਨੀ। ਜੋ ਮੇਰੇ ਦਿਲ ਦੇ ਭਾਵ ਸੀ ਅੱਜ ਆਪ ਰੂਬਰੂ ਕਰਨ ਲੱਗੇ ਸਾਰੀ ਦੁਨੀਆ ਦੇ ਸਾਹਮਣੇ। Thank you, ਮਿਹਰਬਾਨੀ ਜੀ।
ਠੀਕ ਹੋ ਮੈਮ?
ਹਾਂਜੀ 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 ਵਧੀਆ।
ਅੱਛਾ ਮੈਮ, ਕਦੋਂ ਤੁਹਾਡਾ ਵਿਆਹ ਹੁੰਦਾ ਆ?
ਅੱਛਾ, ਮੇਰੀ ਮੈਰਿਜ ਹੋਈ ਹੈ ਦੋ ਹਜ਼ਾਰ ਬਾਰਾਂ ਦੇ ਵਿੱਚ ਲੁਧਿਆਣਾ 'ਚ। ਮੈਰਿਜ ਮੇਰੀ ਲਵ ਮੈਰਿਜ ਹੋਈ ਸੀ ਜੀ। ਦੋ ਤਿੰਨ ਮਹੀਨੇ ਵਧੀਆ ਸੀ, ਚਲੋ ਪਹਿਲਾਂ ਅਸੀਂ ਰਿਲੇਸ਼ਨਸ਼ਿਪ ਸੀਗੇ, ਫਿਰ ਅਸੀਂ ਮੈਰਿਜ ਕਰਵਾ ਲਈ। ਮੈਰਿਜ ਤੋਂ ਬਾਅਦ ਤਿੰਨ ਸਾਲ ਬਾਅਦ ਮੇਰੇ ਬੇਟਾ ਹੁੰਦਾ।
ਅੱਛਾ।
ਬੇਟਾ ਜਦੋਂ ਨਾ ਜਨਮ ਲੈਣਾ ਨਹੀਂ ਸੀ ਹਜੇ, ਲੈਤਾ ਨਹੀਂ ਸੀ, ਮਤਲਬ ਉਦੋਂ ਥੋੜ੍ਹਾ ਜਿਹਾ ਚਿਰ ਪਹਿਲਾਂ ਨਾ ਉਹਨਾਂ ਨੇ ਕੀ ਕਰਨਾ, ਮੇਰੇ ਨਾਲ ਲੜਨਾ, ਕੁੱਟਮਾਰ ਸ਼ੁਰੂ ਕਰਤੀ ਬਹੁਤ ਜ਼ਿਆਦਾ। ਜਿਨ੍ਹਾਂ ਦੇ ਘਰੇ ਨਾ ਮੈਂ ਰੈਂਟ 'ਤੇ ਰਹਿੰਦੀ ਸੀਗੀ, ਉਹਨਾਂ ਨੇ ਆਂਟੀ ਨੇ ਮੈਨੂੰ ਬਚਾਉਣਾ। ਉਹਨਾਂ ਦਾ ਇੱਕ ਬੇਟਾ ਸੀ, ਇੱਕ ਬੇਟੀ ਸੀਗੀ, ਅਤੇ ਉਹਨੇ ਨਾ ਐਡੀ ਸਾਰੀ ਚਾਕੂ ਹੁੰਦਾ ਸੀ, ਉਹ ਚਾਕੂ ਲੈਣਾ ਉਹਨੇ, ਕਦੇ ਡੰਡਾ। ਜਾਨਵਰਾਂ ਨੂੰ ਵੀ ਆਪਾਂ ਕੁੱਟਦੇ ਮਾਰਦੇ ਸੋਚਦੇ ਹਾਂ ਵੀ ਕਿੱਦਾਂ ਮਾਰੀਏ, ਅਤੇ ਉਹਨੇ ਮੈਨੂੰ ਕੁੱਟਣਾ ਬਹੁਤ ਜ਼ਿਆਦਾ, ਕੁੱਟ ਕੇ ਨਾ ਮਤਲਬ ਮੈਨੂੰ ਮਰਿਆ ਬਰਾਬਰ ਸਿੱਟ ਜਾਣਾ। ਫਿਰ ਇੱਕ ਡਾਕਟਰ ਸੀ, ਉਹਨੇ ਮੇਰਾ ਭਰਾ ਬਣਿਆ ਸੀ, ਉਹਨੇ ਮੈਨੂੰ ਡਰਿਪ ਲਗਾ ਕੇ ਜਾਣਾ, ਨਾਲੇ ਮੈਡੀਸਨ ਦੇ ਕੇ ਜਾਣਾ। ਮੈਨੂੰ ਉਹਨਾਂ ਨੇ ਦੱਸਣਾ ਕਮਲ ਕੁਲਦੀਪ ਇੱਦਾਂ, ਕਮਲ ਕੁਲਦੀਪ ਇੱਦਾਂ। ਮੈਂ ਮੰਨ- ਮੰਨਣਾ ਨਹੀਂ ਸੀ ਵੀ ਉਹ ਲੜਕੀ ਬਾਜ਼ ਕਹਿਣਾ ਉਹਨੂੰ, ਅਤੇ ਮੈਂ ਮੰਨਣਾ ਨਾ ਉਹਦੀ ਗੱਲ। ਉਹਨੇ ਕੀ ਇੱਕ ਵਾਰ ਮੈਂ ਫੰਕਸ਼ਨ 'ਤੇ ਚੱਲੀ, ਮੈਨੂੰ ਉਹਨਾਂ ਨੇ ਕਿਹਾ ਕਮਲ ਕਿੱਥੇ ਆ? ਮੈਂ ਆਖਿਆ, ਮੈਂ ਕਿਹਾ ਬਈ ਮੈਂ ਇੱਥੇ ਹੀ ਆ, ਮੈਂ ਮੈਂ ਪਹੁੰਚਣ ਵਾਲੀ ਹਾਂ ਲੁਧਿਆਣੇ। ਮੈਨੂੰ ਕਹਿੰਦਾ ਜਲਦੀ ਆ ਜਾ। ਮੈਂ ਜਦੋਂ ਜਲਦੀ ਗਈ ਅਤੇ ਮੇਰੇ ਜਾਣ ਤੋਂ ਪਹਿਲਾਂ ਸਿਰਫ ਦੋ ਮਿੰਟ ਪਹਿਲਾਂ ਮੇਰੇ ਘਰੋਂ ਲੇਡੀਜ਼ ਨਿਕਲਦੇ ਆ ਅਤੇ ਮੇਰੇ ਬੈੱਡਰੂਮ 'ਤੇ ਮੇਰੇ ਕੰਬਲ ਦੇ ਵਿੱਚ ਉਹ ਬੰਦੀ ਪਈ ਆ, ਅਤੇ ਮੈਂ ਬਲੀਵ ਨਹੀਂ ਕਰ ਸਕਦੀ ਵੀ ਮੇਰੇ ਨਾਲ ਉੱਦਾਂ ਕਿੱਦਾਂ ਕਿਵੇਂ ਰਿਹਾ। ਤਿੰਨ ਕੁ ਮਹੀਨਿਆਂ ਬਾਅਦ ਇਹ ਸਿਚੁਏਸ਼ਨ ਹੋਈ ਔਰ ਚਲੋ ਉਹਨੇ ਮਾਫੀ ਮੰਗ ਲਈ ਪੰਜ ਸੱਤ ਜਣਿਆਂ ਦੇ ਵਿੱਚ ਖੜ੍ਹ ਕੇ। ਮੈਂ ਕਿਹਾ ਵੀ ਲੋਕ ਕੀ ਕਹਿਣਗੇ ਵੀ ਹੁਣ ਤਾਂ ਵਿਆਹ ਕਰਵਾਇਆ, ਮੇਰੇ ਹੱਥਾਂ 'ਚ ਹਜੇ ਚੂੜਾ ਵੀ ਨਹੀਂ ਉਤਰਿਆ ਸੀ, ਅਤੇ ਵੀ ਹੁਣ ਤਾਂ ਇਹਦਾ ਵਿਆਹ ਹੋਇਆ, ਵੀ ਰੋਣਾ ਫੇਰ ਸ਼ੁਰੂ ਹੋ ਗਿਆ।
ਅੱਛਾ।
ਅਤੇ ਚਲੋ ਫਿਰ ਠੀਕ ਰਿਹਾ ਦੋ ਤਿੰਨ ਮਹੀਨੇ ਉਹ। ਦੋ ਤਿੰਨ ਮਹੀਨਿਆਂ ਬਾਅਦ ਮੈਂ ਪ੍ਰੈਗਨੈਂਟ ਹੋ ਜਾਂਦੀ ਹਾਂ, ਮੇਰੇ ਬੇਟਾ ਹੋਣ ਵਾਲਾ, ਦੋਨੇ ਬੇਟੀਆਂ ਤੋਂ ਪਹਿਲਾਂ ਬੇਟਾ ਹੋਇਆ। ਅਤੇ ਬੇਟਾ ਹੋਣ ਵਾਲਾ ਸੀਗਾ ਜਦੋਂ, ਉਹਨੇ ਕੀ ਕਰਨਾ, ਜਿਨ੍ਹਾਂ ਦੇ ਘਰੇ ਮੈਂ ਰੈਂਟ 'ਤੇ ਰਹਿ ਰਹੀ ਹਾਂ, ਉਹ ਆਂਟੀ ਨੂੰ ਕਈ ਵਾਰੀ ਫੋਨ 'ਤੇ ਪੁੱਛਣਾ, ਆਂਟੀ ਕਮਲ ਘਰੇ ਆ?
ਹੂੰ।
ਤੇ ਆਂਟੀ ਕਹਿੰਦੀ ਹਾਂ ਵੀ ਪਈ ਆ ਦਵਾਈ ਲੈ ਕੇ। ਉਹਨੇ ਬਾਹਰੋਂ ਗੁੱਸੇ ਨਾਲ ਆਉਣਾ, ਆ ਕੇ ਸਾਡੇ ਘਰੇ ਇੱਕ ਚਾਕੂ ਹੁੰਦਾ ਸੀ, ਇੱਕ ਬੇਸਬਾਲ ਮੇਰੇ ਘਰੇ ਹੁਣ ਵੀ ਪਿਆ ਉਹ।
ਹੂੰ।
ਉਹਨੇ ਮੈਨੂੰ ਚਾਕੂ ਨਾਲ ਮਾਰਨਾ, ਕਹਿੰਦਾ ਨਾ ਮੈਂ ਤੈਨੂੰ ਮਾਰੂ ਨਾ ਤੇਰਾ ਬੱਚਾ ਮਾਰ ਕੇ ਜਾਊਂ।
ਅੱਛਾ।
ਨਾਲੇ ਮੈਨੂੰ ਬੇਸਬਾਲ ਨਾਲ ਉਹਨੇ ਕੁੱਟਣਾ। ਸਾਡੇ ਨਾ ਦੋ ਦਰਵਾਜ਼ੇ ਸੀ ਰੂਮ ਨੂੰ, ਉਹਨੇ ਜੇ ਇੱਧਰਲੇ ਦਰਵਾਜ਼ਿਓਂ ਮੈਨੂੰ ਕੁੱਟਦੇ ਕੁੱਟਣਾ, ਮੈਂ ਦੂਜੇ ਦਰਵਾਜ਼ੇ ਨਿਕਲ ਜਾਣਾ।
ਹੂੰ। ਹੂੰ।
ਆਂਟੀ ਨੇ ਕਦੇ ਮੈਨੂੰ ਡਾਈਨਿੰਗ ਟੇਬਲ ਦੇ ਥੱਲੇ ਲੁਕਾ ਤਾ, ਉੱਪਰ ਚਾਦਰ ਪਾ ਦਿੰਦੀ, ਕਹਿੰਦੀ ਵੀ ਕੱਪੜੇ ਸੁੱਕਣੇ ਪਾਏ ਆ, ਜਾਂ ਉਹਨਾਂ ਨੇ ਰਜ਼ਾਈਆਂ ਕੰਬਲਾਂ ਦੇ ਵਿੱਚ ਮੈਨੂੰ ਦੇ ਦੇਣਾ, ਜਾਂ ਕਈ ਵਾਰੀ ਕਿਸੇ ਹਿਸਾਬ ਨਾਲ ਉਹਨੇ ਮੈਨੂੰ ਬਹੁਤ ਵਾਰੀ, ਮਤਲਬ ਕਿ ਲੇਡੀਜ਼ ਨੇ ਬਹੁਤ ਵਾਰੀ ਮੈਨੂੰ ਬਚਾਇਆ।
ਹੂੰ। ਹੂੰ। ਬਚਾਇਆ। ਹੂੰ।
ਮੈਨੂੰ ਲੱਗਦਾ ਜੇ ਮੇਰੇ ਮੈਂ ਉਹਨਾਂ ਸਟੇਸ਼ਨ ਦੇ ਵਿੱਚ ਹੁੰਦੀ ਤਾਂ ਸ਼ਾਇਦ ਤੁਹਾਡੇ ਸਾਹਮਣੇ ਵੀ ਨਾ ਹੁੰਦੀ।
ਹੂੰ।
ਅਤੇ ਵੀ ਉਹ ਇੰਨੀ ਕੁ ਹੱਦ ਉਸ ਬੰਦੇ ਦੀ ਸੀਗੀ।
ਹੂੰ।
ਇੱਦਾਂ ਅੱਠ ਨੌ ਮਹੀਨੇ ਨਿਕਲ ਗਏ। ਅੱਠ ਨੌ ਮਹੀਨਿਆਂ ਬਾਅਦ ਮੇਰੇ ਕੋਲ ਬੇਟਾ ਹੋਇਆ।
ਹੂੰ।
ਮੇਰਾ ਬੇਟਾ ਹੋਇਆ, ਚਾਰ ਦਿਨਾਂ ਦਾ ਹੋ ਕੇ ਉਹ ਪੂਰਾ ਹੋ ਗਿਆ ਸੀਗਾ।
ਹੂੰ।
ਜਦੋਂ ਉਹਦੀ ਡੈਥ ਹੋ ਗਈ ਨਾ, ਉਹਦੀ ਹਾਰਟ ਬੀਟ ਥੋੜ੍ਹੀ ਪ੍ਰੋਬਲਮ ਆਈ, ਉਹਦੀ ਡੈਥ ਹੋ ਗਈ।
ਹੂੰ।
ਚਲੋ ਉਹਨੇ ਉਸ ਤੋਂ ਬਾਅਦ ਮੈਨੂੰ ਘਰੇ ਭੇਜਤਾ, ਮੇਰੀ ਮੰਮੀ ਹੁਣੀ ਲੈ ਆਏ। ਚਲੋ ਇਹ ਨਾ ਇੱਕ ਰੀਤੀ ਰਿਵਾਜ ਆ, ਕਹਿੰਦੇ ਵੀ ਜੇ ਕਿਸੇ ਦੀ ਉਹ ਹੋ ਜਾਏ ਤਾਂ ਪੇਕੇ ਧੀ ਨੂੰ ਲੈ ਕੇ ਆਉਂਦੇ ਹੁੰਦੇ ਆ।
ਹੂੰ।
ਮੈਨੂੰ ਲੈ ਆਏ, ਮੇਰੇ ਹਜੇ ਸੁਜੇਰੀਅਨ ਹੋਇਆ ਹੋਇਆ ਸੀਗਾ, ਮੇਰੇ ਟਾਂਕੇ ਵੀ ਨਹੀਂ ਕੱਟੇ ਸੀਗੇ।
ਹੂੰ। ਹੂੰ।
ਅਤੇ ਮੈਨੂੰ ਲਿਆ ਕੇ ਮੇਰੇ ਨਾਲ ਫੋਨ 'ਤੇ ਕਹਿੰਦਾ ਮੈਨੂੰ ਫੋਨ ਨਾ ਕਰੀਂ ਅੱਜ ਤੋਂ ਬਾਅਦ ਲੜ ਕੇ।
ਅੱਛਾ।
ਮੈਂ ਆਖਿਆ, ਮੈਂ ਕਿਹਾ ਚਲੋ ਗੁੱਸਾ ਹੋਊਗਾ, ਮੈਂ ਵੀ ਠੀਕ ਨਹੀਂ ਸੀ ਕਿਉਂਕਿ ਮੈਂ ਆਪ।
ਹੂੰ।
ਅਤੇ ਮੈਂ ਚੁੱਪ ਕਰਕੇ ਜੇ ਦੋ ਤਿੰਨ ਦਿਨ ਤਾਂ ਕੱਟੇ। ਦੋ ਤਿੰਨ ਦਿਨਾਂ ਬਾਅਦ ਮੈਨੂੰ ਕਿਸੇ ਲੇਡੀ ਦਾ ਫੋਨ ਆਉਂਦਾ, ਅਤੇ ਲੇਡੀ ਦਾ ਫੋਨ ਆਇਆ, ਕਹਿੰਦੇ ਵੀ ਇੱਦਾਂ ਕਰਕੇ ਕਮਲ ਕਿੱਥੇ ਹੈ?
ਹੂੰ।
ਮੈਂ ਕਿਹਾ ਵੀ ਮੈਂ ਤਾਂ ਬਾਹਰ ਹਾਂ।
ਹੂੰ।
ਚਲੋ ਫਿਰ ਵੀ ਥੋੜ੍ਹਾ ਟਾਈਮ ਬਤੀ ਬੀਤ ਗਿਆ।
ਹੂੰ।
ਉਹਨੇ ਮੈਂ ਇੱਕ ਦਿਨ ਆਂਟੀ ਨੂੰ ਫੋਨ ਕੀਤਾ ਜਿਨ੍ਹਾਂ ਦੇ ਘਰੇ ਮੈਂ ਰੈਂਟ 'ਤੇ ਰਹਿੰਦੀ ਸੀ।
ਹੂੰ। ਹੂੰ।
ਮੈਂ ਕਿਹਾ ਆਂਟੀ ਮੈਨੂੰ ਨਾ ਘਬਰਾਹਟ ਹੋਈ ਜਾਂਦੀ ਹੈ। ਮੈਨੂੰ ਕਹਿੰਦੀ ਆ ਚੱਲੀਏ।
ਹੂੰ।
ਮੈਂ ਜਦੋਂ ਘਰੇ ਗਈ ਨਾ ਉੱਧਰ ਸਾਡੇ, ਮੈਂ ਸਾਡੇ ਘਰੇ ਹੀ ਬੈਠੀ ਇੱਕ ਲੇਡੀਜ਼ ਦੇਖਦੀ ਹਾਂ ਚੂੜਾ ਪਾਇਆ ਹੋਇਆ।
ਹੂੰ।
ਮੈਂ ਜਦੋਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕੌਣ?
ਹੂੰ।
ਕਹਿੰਦੇ ਵੀ ਇਹ ਨਾ ਕੁਲਦੀਪ ਦੀ ਵਾਈਫ ਹੈ।
ਕੌਣ ਕਹਿੰਦਾ?
ਸਾਡੇ ਉੱਥੇ ਹੀ ਰਿਲੇਟਿਵ।
ਅੱਛਾ।
ਮੈਂ ਉਹਨੂੰ ਕੁੜੀ ਨੂੰ ਪੁੱਛਿਆ, ਮੈਂ ਕਿਹਾ ਵੀ ਵਿਆਹ ਤਾਂ ਇਹਦਾ ਮੇਰੇ ਨਾਲ ਹੋਇਆ, ਵੀ ਤੂੰ ਇਹਦੀ ਵਾਈਫ ਕਿੱਦਾਂ ਹੋ ਜਾਂਦੀ ਆ?
ਹੂੰ।
ਚਲੋ ਇੱਦਾਂ ਕਰਦੇ ਕਰਦੇ ਘਰਦਿਆਂ ਨਾ ਵੀ ਜਿੱਦਾਂ ਜ਼ੋਰ ਜ਼ਬਰਦਸਤੀ ਕਰਕੇ ਉਹ ਟਾਈਮ ਗੱਲਾਂ ਦੀਆਂ ਠੰਡੀਆਂ ਕਰ ਲਈਆਂ ਉਹਨਾਂ ਨੇ, ਕਹਿੰਦੇ ਵੀ ਗਲਤੀ ਹੋ ਗਈ ਚੱਲ ਜੇ ਵੀ ਉਹਨੂੰ ਉਹ ਕੁੜੀ ਨੇ ਵੀ ਕਾਫੀ ਰੌਲਾ ਪਾਇਆ, ਕਹਿੰਦੀ ਵੀ ਮੇਰੇ ਨਾਲ ਧੋਖਾ ਕੀਤਾ ਇਹਨਾਂ ਨੇ।
ਹੂੰ। ਹੂੰ। ਅੱਛਾ।
ਚਲੋ ਉਹ ਚਾਰ ਸੌ ਵੀਹ ਦਾ ਕੇਸ ਪੈਂਦਾ ਸੀ ਉਹਨਾਂ ਦੋਨਾਂ 'ਤੇ, ਕਿਉਂਕਿ ਮੇਰੀ ਮੈਰਿਜ ਪਹਿਲਾਂ ਹੋ ਚੁੱਕੀ ਸੀ।
ਹੂੰ। ਹੂੰ।
ਅਤੇ ਉਹਨਾਂ ਦੇ ਜਦੋਂ ਕੇਸ ਪੈਂਦਾ ਤਾਂ ਇਹਨਾਂ ਨੇ ਕਹਿ ਕੇ ਕੁੜੀ ਕਹਿੰਦੀ ਵੀ ਮੈਂ ਰਹਿਣਾ ਨਹੀਂ, ਉਹ ਵੀ ਕਹਿੰਦੀ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਜੀ ਉਹ ਲੈ ਗਈ, ਉਹਦਾ ਡਿਵੋਰਸ ਹੋ ਗਿਆ।
ਹੂੰ। ਅੱਛਾ।
ਉਸ ਤੋਂ ਬਾਅਦ ਮੇਰੇ ਨਾਲ ਠੀਕ ਆ ਬੰਦਾ, ਫਿਰ ਵੀ ਚਲੋ ਮਾਫੀ ਕਹਿੰਦੇ ਨਾ, ਮੈਂ ਪਹਿਲਾਂ ਵੀ ਕਿਹਾ ਵੀ ਲੋਕ ਇਹ ਨਾ ਕਹਿਣ ਵੀ ਲਵ ਮੈਰਿਜ ਕਰਵਾ ਕੇ ਬਸੀ ਨਹੀਂ ਹੈਗੀ।
ਹੂੰ। ਹੂੰ।
ਅਤੇ ਮੈਂ ਕਿਹਾ ਵੀ ਚਲੋ ਠੀਕ ਆ, ਕੋਈ ਗੱਲ ਨਹੀਂ, ਮਾਫੀ ਮੰਗ ਲਈ, ਘਰਦਿਆਂ ਨੇ ਕਹਿ ਤਾ, ਸਾਰਿਆਂ ਨੇ ਕਹਿ ਤਾ। ਮੇਰਾ ਇੱਕ ਛੋਟਾ ਭਰਾ ਸੀ, ਉਹਨੇ ਮੈਨੂੰ ਕਿਹਾ, ਕਹਿੰਦਾ ਤੂੰ ਇਹ 'ਤੇ ਯਕੀਨ ਨਾ ਕਰ।
ਹੂੰ।
ਮੈਂ ਫੇਰ ਵੀ ਕਿਹਾ ਵੀ ਰੋਜ਼-ਰੋਜ਼ ਵਿਆਹ ਨਹੀਂ ਕਰਾਏ ਜਾਂਦੇ, ਮੈਂ ਕਿਹਾ, ਤੇ ਮੈਂ ਕਿਹਾ ਕੋਈ ਨਾ ਸੁਧਰ ਜੂਗਾ।
ਹੂੰ। ਹੂੰ।
ਔਰ ਉਸ ਤੋਂ ਬਾਅਦ ਉਹ ਸ- ਬਿਲਕੁਲ ਸੁਧਰ ਗਿਆ, ਤਿੰਨ ਸਾਲ ਵਧੀਆ ਰਿਹਾ।
ਹੂੰ।
ਮੇਰੇ ਬੇਟੀ ਹੁੰਦੀ ਹੈ ਵੱਡੀ, ਉਸ ਤੋਂ ਬਾਅਦ ਛੋਟੀ ਬੇਟੀ ਵੀ ਹੁੰਦੀ ਆ।
ਹੂੰ। ਹੂੰ।
ਛੋਟੀ ਬੇਟੀ ਜਦੋਂ ਹੁੰਦੀ ਆ ਤੇ ਉਦੋਂ ਡੇਢ ਕੁ ਮਹੀਨਾ ਬਾਅਦ ਮੇਰੇ ਭਰਾ ਦੇ ਘਰੇ ਬੇਟਾ ਹੁੰਦਾ।
ਹੂੰ।
ਮੈਂ ਇੱਥੇ ਆ ਗਈ ਆਪਦੇ ਪੇਕੇ, ਬੇਟਾ ਉਸ ਬੇਟੇ ਨੂੰ ਦੇਖਣ ਵਾਸਤੇ, ਭਤੀਜੇ ਨੂੰ ਆਪਣੇ।
ਅੱਛਾ।
ਉਹ ਤੋਂ ਬਾਅਦ ਮੇਰੇ ਜਿਹੜੇ ਮਕਾਨ ਮਾਲਕ ਸੀ, ਉਹਨਾਂ ਦਾ ਫੋਨ ਗਿਆ, ਕਹਿੰਦੇ ਤੁਹਾਡਾ ਕਹਿੰਦੇ ਜਿਹੜਾ ਹਸਬੈਂਡ ਆ ਉਹ ਸਾਡੀ ਵਹੁਟੀ ਨੂੰ ਫੋਨ ਕਰਦਾ।
ਹੂੰ। ਅੱਛਾ।
ਮੈਂ ਆਖਿਆ, ਮੈਂ ਕਿਹਾ ਵੀ ਨਹੀਂ, ਗਲਤੀ ਨਾਲ ਲੱਗ ਗਿਆ ਹੋਣਾ। ਮੈਂ ਸਗੋਂ ਮੈਂ ਪਰਦਾ ਪਾਇਆ ਉਹਦੀ ਗੱਲ ਤੇ, ਮੈਂ ਕਿਹਾ ਵੀ ਗਲਤੀ ਨਾਲ ਲੱਗ ਗਿਆ ਹੋਣਾ।
ਹੂੰ।
ਉਹ ਮੈਨੂੰ ਕਹਿੰਦੇ ਰਿਕਾਰਡਿੰਗ ਭੇਜੀ ਉਹਨਾਂ ਨੇ, ਰਿਕਾਰਡਿੰਗ ਦੇ ਵਿੱਚ ਇਹ ਚੀਜ਼ ਕਹੀ ਗਈ, ਕਹਿੰਦਾ ਮੈਂ ਤੇਰਾ ਕਿੱਦੇ ਦਾ ਨੰਬਰ ਲੱਭਦਾ ਸੀ, ਮਸਾਂ ਬਹੁਤ ਮੁਸ਼ਕਲ ਨਾਲ ਨਿਰਮਲ ਤੇਰਾ ਨੰਬਰ ਮਿਲਿਆ ਹੈ।
ਹੂੰ। ਹੂੰ। ਅੱਛਾ।
ਉਹਨੇ ਨਾਮ ਲਿਆ ਕੁੜੀ ਦਾ। ਫਿਰ ਮੈਂ ਥੋੜ੍ਹਾ ਜਿਹਾ ਉਹ ਕਰਕੇ, ਫਿਰ ਵੀ ਉਹ ਬੰਦੇ ਉਹਨੂੰ ਮਾਰਨ ਤੱਕ ਪਏ।
ਹੂੰ।
ਮੈਂ ਗੁਆਂਢੀਆਂ ਦੇ ਮੁੰਡੇ ਦੀ ਹੈਲਪ ਲਈ, ਉਹਨੂੰ ਉੱਥੋਂ ਕੱਢਿਆ।
ਹੂੰ।
ਉਹਨੂੰ ਉੱਥੋਂ ਕੱਢਿਆ ਤੇ ਦੋ ਕੁ ਸਾਲ ਫਿਰ ਉਹ ਬੰਦਾ ਟਿਕ ਗਿਆ।
ਹੂੰ।
ਟਿਕਣ ਤੋਂ ਬਾਅਦ ਤੇ ਮੇਰੀ ਜਿਹੜੀ ਛੋਟੀ ਬੇਟੀ ਆ, ਉਹ ਹੋ ਗਈ ਸੀ ਉਹਨਾਂ ਦਿਨਾਂ ਦੇ ਵਿੱਚ ਸਾਲ ਸਵਾ ਸਾਲ ਦੀ ਹੋਈ ਆ, ਸਾਲ ਸਵਾ ਸਾਲ ਦੀ।
ਹੂੰ।
ਮੇਰੇ ਖੜਨ ਦੇ ਸਾਹਮਣੇ ਦੇਖਦੇ ਜਿਹੜੇ ਮੇਰੇ ਹਸਬੈਂਡ ਸੀ, ਉਹ ਕਿਸੇ ਕੁੜੀ ਦਾ ਹੱਥ ਫੜੀ ਜਾਂਦੇ ਆ ਮੇਰੇ ਸਾਹਮਣੇ।
ਹੂੰ।
ਮੈਂ ਘਰੇ ਆ ਕੇ ਉਹਨੂੰ ਕਿਹਾ ਵੀ ਇਹ ਤੇਰੇ ਲਈ ਗਲਤ ਗੱਲ ਆ, ਵੀ ਇੱਦਾਂ ਹੈ ਨਾ ਚੰਗਾ ਨਹੀਂ ਲੱਗਦਾ ਹੈਗਾ, ਵੀ ਜੇ ਤੂੰ ਇੱਦਾਂ ਕਰੇਂਗਾ ਵੀ ਤੇਰੇ ਆਪ ਦੇ ਵੀ ਦੋ ਧੀਆਂ ਨੇ, ਵੀ ਆਪਾਂ ਅੱਜ ਕਿਸੇ ਦਿਨ ਤੱਕਾਂਗੇ, ਕੱਲ੍ਹ ਨੂੰ ਆਪਦੀਆਂ ਨੂੰ ਤੱਕਣ ਲਈ ਤਿਆਰ ਆ, ਕਿਉਂਕਿ ਇੱਕ ਦੌਰ ਹੀ ਇੱਦਾਂ ਦਾ ਚੱਲਦਾ ਪਿਆ ਅੱਜ ਕੱਲ੍ਹ।
ਹੂੰ। ਹੂੰ। ਹੂੰ।
ਮੈਂ ਜਦੋਂ ਉਹਨੂੰ ਇਹ ਗੱਲ ਕਹੀ ਤੇ ਉਹਨੇ ਨਾ ਮਤਲਬ ਮੇਰੇ ਮਾਰਿਆ ਉਸ ਟਾਈਮ ਵੀ ਤੂੰ ਇਹ ਗੱਲ ਕਿਉਂ ਕਹੀ।
ਅੱਛਾ। ਹੂੰ।
ਮਾਰਿਆ, ਚਲੋ ਚੁੱਪ ਰਹੀ ਮੈਂ।
ਹੂੰ।
ਫਿਰ ਉਸ ਤੋਂ ਬਾਅਦ ਥੋੜ੍ਹਾ ਟਾਈਮ ਫੇਰ ਨਿਕਲਦਾ, ਫਿਰ ਤਾਂ ਮਤਲਬ ਕੰਟੀਨਿਊ ਮੈਂ ਕਿਹਦਾ ਕਿਹਦਾ ਨਾਂ ਲੈਦਾ, ਜਿਹੜੇ ਭਾਂਡੇ ਵਿੱਚ ਖਾਧਾ ਉਹਦੇ ਵਿੱਚ ਹੀ ਛੇਕ ਕੀਤਾ, ਜਿਹੜੇ 'ਚ ਖਾਧਾ ਉਸੇ 'ਚ ਹੀ ਛੇਕ ਕੀਤਾ।
ਹੂੰ। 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 ਹੂੰ।
ਮੈਨੂੰ ਲੋਕ ਕਿਹਾ ਕਰਨ, ਮੈਂ ਐਂਕਰਿੰਗ ਕਰਦੀ ਸੀਗੀ ਅਤੇ ਮੈਂ ਬਾਹਰ ਜਾਇਆ ਕਰਨ ਸ਼ੋਅ ਸ਼ੂ ਲਾਉਣ, ਲੋਕ ਮੈਨੂੰ ਕਿਹਾ ਕਰਨ ਕਮਲ ਘਰੇ ਧਿਆਨ ਦੇ ਲਾ ਥੋੜ੍ਹਾ ਜਿਹਾ, ਪੈਸੇ ਬੰਨੀ ਨਾ ਦਿਆ ਕਰ ਧਿਆਨ।
ਹੂੰ। ਹੂੰ।
ਮੈਂ ਇੱਕ ਦਿਨ ਸਾਡੇ ਉੱਪਰ ਰੈਂਟ 'ਤੇ ਦਿੱਤਾ ਹੋਇਆ ਸੀਗਾ ਰੂਮ, ਉਹ ਆਈ ਕੁੜੀ ਮੈਨੂੰ ਕਹਿੰਦੀ ਵੀ ਅਸੀਂ ਕਹਿੰਦੀ ਇਨਵੈਟਰ ਦੀ ਤਾਰ ਦੇ ਦਿਓ।
ਹੂੰ।
ਮੈਂ ਕਿਹਾ ਸੌਰੀ ਵੀ ਮੈਂ ਦੇਣੀ ਨਹੀਂ।
ਹੂੰ।
ਮੈਂ ਕਿਹਾ ਵੀ ਗਰਮੀ ਦੇ ਦਿਨ ਨੇ, ਮੈਂ ਕਿਹਾ ਬੱਚੇ ਪਏ ਹੁੰਦੇ ਥੱਲੇ ਥੱਲੇ ਹੀ ਲੋ ਠੀਕ ਹੈ, ਮੈਂ ਕਿਹਾ ਤੁਸੀਂ ਆਪਣਾ ਇਨਵੈਟਰ ਰਖਵਾ ਲਓ, ਮੈਂ ਕਿਹਾ ਜਾਣ ਲੱਗੇ ਲਾਹ ਕੇ ਲੈ ਜਿਓ।
ਹੂੰ। ਹੂੰ।
ਮੈਂ ਉਹਨਾਂ ਨੂੰ ਇਹ ਗੱਲ ਕਹੀ, ਉਹ ਬੰਦੇ ਨੂੰ ਇਹ ਚੀਜ਼ ਬੁਰੀ ਲੱਗੀ ਵੀ ਮੈਂ ਉਹਨੂੰ ਕਿਹਾ, ਜਵਾਬ ਕਿਉਂ ਦਿੱਤਾ।
ਅੱਛਾ।
ਉਹ ਬੰਦੇ ਨੇ, ਉਹਦੀ ਮੰਮੀ ਖੜ੍ਹੀ, ਮੇਰੀ ਮੰਮੀ ਵੀ ਖੜ੍ਹੀ, ਉਹ ਕੁੜੀ ਦੇ ਸਾਹਮਣੇ ਮੈਨੂੰ ਕੁੱਟਿਆ।
ਹੂੰ। ਹੂੰ।
ਕਿਉਂ ਕੁੱਟਿਆ? ਕਿਉਂਕਿ ਉਹ ਬੰਦਾ ਉਹਦੇ ਨਾਲ ਰਿਲੇਸ਼ਨਸ਼ਿਪ ਸੀਗਾ।
ਹੂੰ।
ਉਹਨੇ ਮੈਨੂੰ ਕੁੱਟਿਆ। ਫਿਰ ਉਦੋਂ ਦੋ ਤਿੰਨ ਦਿਨਾਂ ਬਾਅਦ ਇੱਦਾਂ ਦੀ ਗੱਲ ਹੋਈ, ਉਹਨੇ ਬਹੁਤ ਮਤਲਬ ਕਿ ਉਹਦੇ ਕੰਨ ਕੁੰਨ ਭਰੇ, ਜੋ ਜਿੱਦਾਂ ਕਹਿਣਾ ਹੈ ਨਾ, ਉਹਨੇ ਕੁੜੀ ਨੇ ਕਿਹਾ ਉੱਪਰ ਬੁਲਾ ਕੇ ਉਹਨੂੰ ਕੁਛ।
ਹੂੰ। ਹੂੰ।
ਫਿਰ ਉਹ ਬੰਦੇ ਨੇ ਮੈਨੂੰ ਜਾਨਵਰਾਂ ਵਾਂਗੂ ਕੁੱਟਿਆ, ਕੁੱਟਿਆ ਜਾਨਵਰਾਂ ਵਾਂਗੂ।
ਹੂੰ। ਐਕਸਪਲੇਨ ਕਰੋ।
ਮਤਲਬ ਉਹਨੇ ਕੀ ਕੀਤਾ, ਕੁੱਟ ਕੇ ਨਾ ਮੈਨੂੰ ਮੈਨੂੰ ਗੁੱਸਾ ਆਇਆ, ਮੈਂ ਜਿੱਦਾਂ ਹੈ ਨਾ ਹਾ ਪਿੱਤ ਵਗੈਰਾ ਜੋ ਵੀ ਘਰੇ ਪਿਆ ਸਾਡੇ, ਮੈਂ ਉਹ ਸਾਰਾ ਕੁਛ ਪੀ ਲਿਆ।
ਹੂੰ। ਹੂੰ।
ਪੀ ਕੇ ਉਹਨੇ ਮਤਲਬ ਕਿ ਮੇਰੀ ਬਾਡੀ ਕੰਮ ਕਰਨਾ ਬੰਦ ਕਰ ਗਈ, ਮੇਰਾ ਮਾਇੰਡ ਕੰਮ ਕਰ ਰਿਹਾ।
ਹੂੰ।
ਅਤੇ ਫਿਰ ਵੀ ਉਸ ਤੋਂ ਬਾਅਦ ਉਹ ਬੰਦਾ ਮੈਨੂੰ ਕੁੱਟਦਾ ਜਾ ਰਿਹਾ।
ਹੂੰ।
ਕੁੱਟ ਕੇ ਮੇਰੀ ਬੜੀ ਬੇਟੀ ਨੇ ਨਾ ਫੋਨ ਪਤਾ ਨਹੀਂ ਮੇਰੀ ਮੰਮੀ ਨੇ ਕੀਤਾ, ਪਤਾ ਨਹੀਂ ਇਹਨੇ ਕੀਤਾ, ਇਹਨੇ ਕਿਹਾ ਮੇਰੀ ਮੰਮੀ ਮਰ ਗਈ।
ਅੱਛਾ।
ਮੇਰੀ ਮੰਮੀ ਨੇ ਮੇਰੇ ਗੁਆਂਢੀਆਂ ਨੂੰ ਫੋਨ ਕੀਤਾ, ਮੇਰੇ ਗੁਆਂਢੀ ਮੈਨੂੰ ਚੱਕ ਕੇ ਲੈ ਕੇ ਗਏ ਨੇ।
ਹੂੰ।
ਉਹ ਬੰਦਾ ਮੈਨੂੰ ਐਡਮਿਟ ਨਹੀਂ ਕਰਵਾ ਕੇ ਆਇਆ ਸੀ।
ਹੂੰ।
ਫੇਰ ਵੀ ਕਹਿੰਦਾ ਲੋਕਾਂ ਦੇ ਵਿੱਚ ਉਹਨੇ ਗੱਲ ਕਹਿਣੀ ਵੀ ਮੈਂ ਇਹਦਾ ਬਹੁਤ ਕੀਤਾ, ਐਂ ਕੀਤਾ।
ਹੂੰ।
ਮੈਂ ਖੁਦ ਕਮਾਈ ਕਰਕੇ ਖੁਦ ਬੱਚੇ ਪਾਲੇ, ਕਿਹਦਾ ਲੈਣ ਦੇਣ ਉਹ ਮੈਂ ਕੀਤਾ।
ਹੂੰ। ਹੂੰ।
ਮੇਰੇ ਕੋਲੋਂ ਇੱਦਾਂ ਚਲੋ ਕੰਮ ਕਰਦੀ ਗਈ ਕਰਦੀ ਗਈ, ਫਿਰ ਵਧੀਆ ਬਣ ਗਿਆ।
ਹੂੰ।
ਮੇਰੇ ਕੋਲ ਬਾਬੇ ਦੀ ਕਿਰਪਾ ਨਾਲ ਮੈਂ ਅੱਧਾ ਕਿੱਲੋ ਗੋਲਡ ਬਣਾ ਲਿਆ।
ਹੂੰ।
ਮੇਰੇ ਘਰੇ ਕੋਈ ਕੰਮ ਕਰਨ ਆਈ, ਉਹਨੇ ਸਾਰਾ ਚੀਜ਼ ਸਾਰਾ ਕੁਛ ਹੀ ਉਹਨੂੰ ਖਵਾਤਾ।
ਅੱਛਾ।
ਇੱਕ ਇੱਕ ਚੀਜ਼ ਉਹਨੂੰ ਦੇਣੀ, ਹਾਂ ਕੰਮ ਵਾਲੀ ਨੂੰ, ਕਿਉਂਕਿ ਉਹਦੇ ਨਾਲ ਨਾ ਉਹਦੀ ਸੈਟਿੰਗ ਹੋ ਗਈ।
ਕੰਮ ਵਾਲੀ ਨੇ?
ਮੇਰੀ ਗੁੜੀਆ ਛੋਟੀ ਉਹਨਾਂ ਟਾਈਮ ਤਿੰਨ ਕੁ ਸਾਲ ਦੀ ਆ, ਕਹਿੰਦੀ ਮੰਮੀ, ਕਹਿੰਦੀ ਡੈਡੀ ਦੀ ਨਾ ਸੌਂਦੇ ਆ।
ਹੂੰ। ਹੂੰ।
ਮੈਂ ਕਿਹਾ ਵੀ ਨਹੀਂ, ਮਹਾਂ ਵੀ ਉਹਨੂੰ ਗਲਤ ਫਹਿਮੀ ਆ, ਕਿਉਂਕਿ ਜਦੋਂ ਬੱਚਿਆਂ ਦੇ ਸਾਹਮਣੇ ਇਹ ਚੀਜ਼ਾਂ ਗੱਲਾਂ ਪਤਾ ਲੱਗਣ ਲੱਗ ਜਾਣ ਨਾ, ਆਪ ਨੂੰ ਕਹਿੰਦੇ ਸ਼ਰਮ ਆਉਂਦੀ ਹੁੰਦੀ ਆ।
ਹੂੰ।
ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਵੀ ਇੱਦੋਂ ਤਾਂ ਨਾ ਡੁੱਬ ਕੇ ਮਰ ਜਾਣਾ, ਮੈਂ ਕਿਹਾ ਜਦੋਂ ਜਵਾਕ ਇਹ ਚੀਜ਼ਾਂ ਕਹਿਣ ਲੱਗ ਜਾਣ।
ਹੂੰ।
ਮੈਨੂੰ ਕਹਿਣ ਲੱਗ ਗਏ ਨਾ ਸਾਡੇ ਗੁਆਂਢੀ, ਕਦੇ ਕਿਸੇ ਦਾ ਫੋਨ ਆਇਆ ਕਰੇ, ਅੱਜ ਕਮਲ ਫਲਾਨੀ ਲੇਡੀ ਜਾਈ ਜਾਂਦਾ, ਅੱਜ ਉਹਨੂੰ ਲੈ ਕੇ ਵਗ ਗਿਆ, ਅੱਜ ਉਹਨੂੰ ਲੈ ਕੇ ਵਗ ਗਿਆ, ਅੱਜ ਉਹਨੂੰ ਲਈ ਆ। ਮਤਲਬ ਉਹਨੇ ਘਰੇ ਪੈਸਾ ਨਹੀਂ ਦੇਣਾ ਸੀ, ਲੋਕਾਂ ਨੂੰ ਖਵਾਈ ਜਾਣਾ।
ਹੂੰ।
ਜੇ ਕੋਈ ਚੀਜ਼ ਮੰਗ ਲੈਂਦੇ ਕਈ ਵਾਰੀ ਨਾ, ਉਹਨੇ ਸਾਥੋਂ ਆਪਦਾ ਪਰਸ ਵੀ ਲੁਕੋ ਕੇ ਰੱਖ ਲੈਣਾ ਵੀ ਨਹੀਂ ਅਸੀਂ ਮੈਂ ਕੋਈ ਚੀਜ਼ ਨਹੀਂ ਦੇਣੀ।
ਹੂੰ।
ਚਲੋ ਆਪਾਂ ਫਿਰ ਵੀ ਠੀਕ ਕੀਤਾ।
ਹੂੰ।
ਐਂਡ 'ਤੇ ਜਮ੍ਹਾਂ ਕੀ ਹੁੰਦਾ ਕਿ ਮੈਂ ਫੰਕਸ਼ਨ ਲਾਉਣ ਗਈ ਹੋਈ ਹਾਂ, ਘਰੇ ਨਹੀਂ ਸੀ।
ਹੂੰ।
ਉਹ ਬੰਦੇ ਨੇ ਮੇਰੀ ਮਾਂ ਦੀ ਇੱਜ਼ਤ ਨੂੰ ਹੱਥ ਪਾਇਆ।
ਹੂੰ।
ਜਿੱਦਾਂ ਉਹਨੇ ਮੇਰੀ ਮੰਮੀ ਨਾਲ ਬਦਤਮੀਜ਼ੀ ਕੀਤੀ ਅਤੇ ਮੈਨੂੰ ਫੋਨ ਆਇਆ।
ਹੂੰ।
ਮੈਂ ਕਿਹਾ, ਮੈਂ ਕਿਹਾ ਹਾਂ ਮਾਂ ਕਿੱਦਾਂ? ਮੇਰੀ ਮੰਮੀ ਨੇ ਮੈਨੂੰ ਕਿਹਾ ਅੜੀਏ ਤੂੰ ਘਰੇ ਆ ਜਾ, ਮੈਂ ਤੇਰੇ ਬੱਚੇ ਛੱਡ ਕੇ ਜਾਊਂ।
ਹੂੰ।
ਮੈਂ ਕਿਹਾ, ਮੈਂ ਕਿਹਾ ਨਹੀਂ, ਮੈਂ ਕਿਹਾ ਤੂੰ ਮੈਂ ਆ ਜਾਊਂ ਕੱਲ੍ਹ ਨੂੰ ਆ ਜਾਊਂ। ਮੈਂ ਕਿਹਾ ਮੈਂ ਦੋ ਕੁ ਦਿਨਾਂ ਬਾਅਦ ਘਰੇ ਗਈ।
ਹੂੰ।
ਮੇਰਾ ਨਾ ਫੋਨ ਹਮੇਸ਼ਾ ਲਾ ਕੇ ਰਿਕਾਰਡਿੰਗ 'ਤੇ ਰੱਖਦੀ ਹਾਂ ਮੈਂ।
ਹੂੰ, ਹੂੰ, ਹੂੰ।
ਮੈਂ ਥੱਲੇ ਥੋੜ੍ਹਾ ਕੰਮ ਕਰਨ ਚੱਲ ਗਈ ਅਤੇ ਮੇਰੀ ਮੰਮੀ ਮੇਰੇ ਮਾਮਾ ਜੀ ਦੀ ਲੜਕੀ ਨਾਲ ਗੱਲ ਕਰਦੀ ਪਈ ਆ।
ਹੂੰ।
ਉਹਨੇ ਮੇਰੀ ਮੰਮੀ ਨੇ ਉਹਨੂੰ ਦੱਸਿਆ, ਕਹਿੰਦੀ ਵੀ ਤੁਸੀਂ, ਕਹਿੰਦੀ ਆਪਾਂ ਇਹਨੂੰ ਕਹਿ ਦਿੰਦੇ ਹਾਂ ਵੀ ਤੂੰ ਉਹਨਾਂ ਨਾਲ ਲੜਦੀ ਆ, ਕਹਿੰਦੀ ਉਹ ਬੰਦੇ ਨੇ ਮੇਰੀ ਇੱਜ਼ਤ 'ਤੇ ਹੱਥ ਪਾਇਆ।
ਹੂੰ।
ਔਰ ਉਹਦੇ ਵਿੱਚ ਰਿਕਾਰਡਿੰਗ 'ਚ ਇਹ ਚੀਜ਼ ਬਕਾਇਦਾ ਦੱਸੀ ਗਈ, ਮੇਰੀ ਮੰਮੀ ਦੀ ਬਾਂਹ ਨੂੰ ਵੀ ਬਟਾ ਦਿੱਤਾ ਗਿਆ ਉਹਨੇ।
ਹੂੰ।
ਗਾਲਾਂ ਗੂਲਾਂ ਲੜਿਆ ਲੁੜਿਆ। ਤੇ ਫਿਰ ਮੇਰੀ ਮੰਮੀ ਨੇ ਜਦੋਂ ਦੱਸਿਆ ਨਾ, ਮੇਰੇ ਪੈਰਾਂ ਥੱਲੋਂ ਉਸ ਟਾਈਮ ਜ਼ਮੀਨ ਨਿਕਲ ਗਈ ਜਦੋਂ ਮੈਂ ਰਿਕਾਰਡਿੰਗ ਸੁਣੀ ਛੱਤ 'ਤੇ ਜਾ ਕੇ। ਇਹ ਮੈਂ ਆਪਣੀ ਮਦਰ ਇਨ ਲਾ ਕੋਲ ਗਈ, ਮੈਂ ਕਿਹਾ ਵੀ ਮੰਮੀ, ਮਹਾਂ ਤੁਸੀਂ ਕਹਿ ਦਿੰਦੇ ਹੋ ਵੀ ਉਹ ਇੱਦਾਂ ਇੱਦਾਂ ਅਤੇ ਵੀ ਆਹ ਉਹਨੇ ਇਹ ਕੀ ਕੀਤਾ ਹੁਣ, ਮੈਂ ਕਿਹਾ ਮੈਂ ਕੀ ਕਰਾਂ? ਉਹ ਮੈਨੂੰ ਕਹਿੰਦੇ ਥਾਣੇ ਨਾ ਜਾਈਂ। ਮੇਰੇ ਨਾ ਜਿਹੜੇ ਫਾਦਰ ਇਨ ਲਾ ਸੀ, ਉਹਨਾਂ ਨੇ ਮਤਲਬ ਕਿ ਐਡਾ ਗੰਦਾ ਲਫ਼ਜ਼ ਯੂਜ ਕੀਤਾ ਨਾ, ਮੈਂ ਦੱਸਦੀ ਵੀ ਨਹੀਂ ਸਕਦੀ ਵੀ ਇੱਦਾਂ ਦੇ ਲਫ਼ਜ਼ ਉਹ ਯੂਜ ਕੀਤਾ ਉਹਨਾਂ ਨੇ। ਅਤੇ ਮੈਂ ਫਿਰ ਵੀ ਕਿਹਾ, ਮੈਂ ਕਿਹਾ ਚੱਲ ਕੋਈ ਨਾ। ਉਹ ਮੈਨੂੰ ਕਹਿੰਦੇ ਥਾਣੇ ਨਾ ਜਾਈਂ, ਆਪਾਂ ਬਹਿ ਕੇ ਨਿਬੇੜਦੇ ਹਾਂ। ਮੈਂ ਕਿਹਾ ਚਲੋ ਠੀਕ ਹੈ, ਬਹਿ ਕੇ ਨਿਬੇੜਦੇ ਹਾਂ। ਅਸੀਂ ਬਹਿ ਕੇ ਨਿਬੇੜਨ ਦੀ ਗੱਲ ਹੋਈ ਜਾਂਦੀ ਆ। ਗੁੱਸਾ ਸੀ ਮੈਨੂੰ ਵੀ ਆਇਆ ਹੋਇਆ ਬੰਦਾ ਵੀ ਜਦੋਂ ਮੇਰੀ ਮਾਂ ਨੂੰ ਇੱਦਾਂ ਕਰ ਰਿਹਾ, ਮੇਰਾ ਉਹ ਕੁਛ ਨਹੀਂ ਲੱਗਦਾ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਚੱਲ, ਉਹ ਆਪਦੇ ਦੋਸਤ ਨੂੰ ਲੈ ਕੇ ਆਇਆ। ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਸਿੱਧੀ ਜਿਹੀ ਗੱਲ ਆਈ, ਗੁੱਸਾ ਮੈਨੂੰ ਵੀ ਸੀਗਾ। ਮੈਂ ਕਿਹਾ, ਮੈਂ ਤੇਰੀ ਭਰਜਾਈ ਨਾਲ ਜਾਂ ਤੇਰੀ ਮਾਂ ਨਾਲ ਮੇਰੇ ਭਰਾ ਨੂੰ ਸਮਾ ਦੇ, ਮੈਂ ਕਿਹਾ ਮੈਂ ਸਾਰਾ ਕੁਛ ਭੁੱਲ ਜੂ। ਉਹ ਬੰਦੇ ਨੇ ਆਪਦੇ ਦੋਸਤ ਬੁਲਾਏ, ਦੋਸਤਾਂ ਨਾਲ ਮੈਨੂੰ ਕੁੱਟਿਆ। ਮੇਰੇ ਅੱਜ ਵੀ ਬਾਡੀ 'ਤੇ ਦਾਗ ਨੇ ਉਹਨਾਂ ਚੀਜ਼ਾਂ ਦੇ। ਗਮਲਾ ਮਾਰਿਆ ਸੀ ਮੇਰੀ ਆਹ ਲੱਤ 'ਤੇ ਉਹ ਬੰਦੇ ਨੇ। ਮੈਨੂੰ ਤੀਜੇ ਫਲੋਰ ਤੋਂ ਕੁੱਟ ਕੇ ਥੱਲੇ ਲੈ ਕੇ ਆਇਆ ਸੀ ਅਤੇ ਮੇਰੀ ਪੂਰੀ ਗਲੀ ਮੇਰਾ ਤਮਾਸ਼ਾ ਦੇਖਦੀ ਸੀ। ਉਹਨੇ ਮੇਰੇ ਇੱਥੋਂ ਵਾਲ ਫੜਨੇ, ਵਾਲ ਫੜ ਕੇ ਇੱਕ ਜਣੇ ਨੇ ਮੇਰੇ ਹੱਥ ਫੜਨੇ, ਇੱਕ ਜਣੇ ਨੇ ਮੈਨੂੰ ਕੁੱਟਣਾ। ਆਪਦੇ ਯਾਰਾਂ ਦੋਸਤਾਂ ਨੂੰ ਲਿਆ ਕੇ ਉਹਨੇ ਮੈਨੂੰ ਕੁੱਟ ਕੇ ਹੱਦ ਤੋਂ ਜ਼ਿਆਦਾ ਘਰੋਂ ਕੱਢਤਾ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ। ਮੈਂ ਥਾਣੇ ਜਾਂਦੀ ਹਾਂ, ਥਾਣੇ ਜਾ ਕੇ ਮੈਂ ਮੈਡੀਕਲ ਕਰਾਇਆ। ਮੈਡੀਕਲ ਕਰਾਉਣ ਤੋਂ ਬਾਅਦ ਚਲੋ ਥਾਣੇ ਜਾ ਕੇ ਯੂਨੀਅਨ ਪੈ ਗਈ ਵਿੱਚ, ਰਾਜ਼ੀਨਾਮਾ ਵੀ ਕਰ ਲਿਆ। ਔਰ ਰਾਜ਼ੀਨਾਮਾ ਕਰਕੇ ਆ ਕੇ ਉਹ ਬੰਦਾ ਸ਼ਾਮ ਨੂੰ ਪਾਰਟੀ ਦੇ ਰਿਹਾ ਆਪਦੇ ਯਾਰਾਂ ਦੋਸਤਾਂ ਨੂੰ। ਕਹਿੰਦਾ ਵਾ, ਕਹਿੰਦਾ ਕੁਛ ਨਹੀਂ ਹੁੰਦਾ, ਰਾਜ਼ੀਨਾਮਾ ਹੀ ਹੁੰਦੇ ਐਂਡ 'ਤੇ। ਉਹਨੇ ਆਹ ਗੱਲ ਕਹੀ, ਘਰੇ ਆ ਕੇ ਬੰਦਾ ਮੇਰੇ ਨਾਲ ਹੀ ਜ਼ਬਰਦਸਤੀ ਕਰ ਰਿਹਾ ਉਹ। ਔਰ ਜਦੋਂ ਮੇਰੀ ਮੰਮੀ ਨਾਲ ਇਹ ਗੱਲ ਹੋ ਰਿਹਾ, ਮੈਨੂੰ ਮੇਰੇ ਦਿਮਾਗ 'ਚੋਂ ਅੱਜ ਤੱਕ ਉਹ ਚੀਜ਼ ਨਹੀਂ ਗਈ ਔਰ ਮੈਂ ਮੁੜ ਕੇ ਉਹ ਬੰਦੇ ਦਾ ਰਾਹ ਵੀ ਨਹੀਂ ਦੇਖਿਆ। ਹੁਣ ਮੈਂ ਉਹਨੂੰ ਕਿਹਾ ਵੀ ਮੈਨੂੰ ਡਿਵੋਰਸ ਦੇ ਦੇ, ਬੰਦਾ ਮੈਨੂੰ ਡਿਵੋਰਸ ਵੀ ਨਹੀਂ ਦੇ ਰਿਹਾ। ਥੋੜ੍ਹੇ ਦਿਨ ਪਹਿਲਾਂ ਅਸੀਂ ਮਿਲੇ ਉਹਨੂੰ, ਔਰ ਲੋਕਾਂ ਨੂੰ ਕਿਸੇ ਕੋਲੇ ਕੁਛ ਕਹਿੰਦਾ, ਕਿਸੇ ਕੋਲੇ ਕੁਛ ਕਹਿੰਦਾ, ਕਿਸੇ ਕੋਲੇ ਕੁਛ ਕਹਿੰਦਾ ਉਹ। ਮਤਲਬ ਕਿ ਮੈਨੂੰ ਇੱਥੋਂ ਤੱਕ ਉਹ ਬੰਦੇ ਨੇ ਧਮਕੀਆਂ ਦੇ ਦਿੱਤੀਆਂ ਸੀ, ਕਹਿੰਦਾ ਮੈਂ ਬੱਚੇ ਤੱਕ ਮਾਰ ਦੂੰ। ਮੈਂ ਆਪਣੇ ਬੱਚਿਆਂ ਨੂੰ ਨਾ ਛੇ ਵਜੇ ਤੋਂ ਬਾਅਦ ਬਾਹਰ ਨਹੀਂ ਕੱਢਦੀ, ਵੀ ਮੈਨੂੰ ਕੋਈ ਬਲੀਵ ਨਹੀਂ ਹੈਗਾ ਉਹ ਬੰਦੇ 'ਤੇ, ਕਿਉਂਕਿ ਉਹ ਇੱਕ ਸਾਈਕੋ ਟਾਈਪ ਬਣਿਆ ਹੋਇਆ ਹੁਣ। ਅਤੇ ਨਾ ਹੀ ਮੈਂ ਉਹਨੂੰ ਕੁਛ 'ਤੇ ਕੋਈ ਇੰਟਰਸਟ ਕਰ ਸਕਦੀ ਹਾਂ। ਮਤਲਬ ਇੱਦਾਂ ਦੀ ਮੇਰੀ ਲਾਈਫ ਜਿਹੜੀ ਹੈ ਨਾ, ਖੁਦ ਕਮਾ ਕੇ ਖਾਣ ਵਾਲੀ ਕੁੜੀ ਸੀ, ਖੁਦ ਕਮਾ ਕੇ ਮੈਂ ਦਸ ਜਣਿਆਂ ਨੂੰ ਖਵਾਉਣ ਵਾਲੀ ਵੀ ਸੀ। ਉਹਨੇ ਮੇਰੀ ਇੱਕ ਲਾਈਫ ਨਾ ਜਮਾਂ ਡਰਾਵਣੀ ਬਣਾ ਕੇ ਰੱਖਤੀ ਸੀ। ਵੀ ਜਦੋਂ ਕਈ ਵਾਰੀ ਕਹਿੰਦੇ ਹੁੰਦੇ ਨਾ ਵੀ ਆਪਦੀ ਜਦੋਂ ਸਟੋਰੀ ਸੋਚਦੇ ਆ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਰਾਤ ਨੂੰ ਮੈਂ ਇਕੱਲੀ ਪਈ ਰੋਣ ਲੱਗ ਜਾਂਦੀ ਹੁੰਦੀ ਹਾਂ ਕਈ ਵਾਰੀ, ਵੀ ਮੈਂ ਕਿਸੇ ਦੇ ਸਾਹਮਣੇ ਬਹੁਤ ਘੱਟ ਰੋਂਦੀ ਹਾਂ, ਵੀ ਨਹੀਂ ਜੇ ਮੈਂ ਇੱਦਾਂ ਰੋਣ ਲੱਗ ਗਈ ਨਾ, ਮੇਰੇ ਬੱਚਿਆਂ 'ਤੇ ਬਹੁਤ ਅਸਰ ਪਊ ਇਹ ਚੀਜ਼ਾਂ ਦਾ।
ਵੀ ਮੈਂ ਕਹਿੰਦੀ ਹਾਂ ਵੀ ਇਹੋ ਜਿਹੇ ਬੰਦੇ ਨੂੰ ਸੱਚੀ ਜਿਉਣ ਦਾ ਵੀ ਨਹੀਂ ਕੋਈ ਹੱਕ ਹੋਣਾ ਚਾਹੀਦਾ। ਜਾਂ ਤਾਂ ਅਸੀਂ ਕਿਸੇ ਦੀ ਲਾਈਫ ਖਰਾਬ ਨਾ ਕਰੀਏ, ਜੇ ਖਰਾਬ ਹੁੰਦੀ ਹੈ ਤਾਂ ਉਹਨੂੰ ਉਹ ਚੀਜ਼ ਦਾ ਪਤਾ ਹੋਣੀ ਚਾਹੀਦੀ ਮੈਂ ਕੀ ਕਰ ਰਿਹਾ। ਲੋਕੀ ਕਹਿ ਦਿੰਦੇ ਆ ਨਾ ਵੀ ਧੀਆਂ, ਮੈਂ ਕਹਿੰਦੀ ਹਾਂ ਵੀ ਕਿਸੇ ਦਾ ਪੁੱਤ ਨਾ ਹੋਵੇ, ਧੀ ਹੋਵੇ। ਧੀ ਸਹੀ ਵੀ ਆ ਤੇ ਉਹ ਮੇਰੀ ਆਪਦੇ ਹੱਥੋਂ ਹੀ ਸਹੇੜ ਕੀਤੀ, ਮੇਰੀ ਲਾਈਫ ਖਰਾਬ ਕਰਕੇ ਤੁਰ ਗਈ। ਮੈਨੂੰ ਅੱਜ ਜਿਹੜੇ ਲੋਕ ਮੈਨੂੰ ਕਹਿ ਦਿੰਦੇ ਸੀ ਕਮਲ ਲਵ ਮੈਰਿਜਾਂ ਨਿਭਦੀਆਂ ਨਹੀਂ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਨਹੀਂ ਨਿਭਾਉਣ ਵਾਲਾ ਚਾਹੀਦਾ। ਤੇ ਅੱਜ ਮੈਂ ਕਹਿੰਦੀ ਹਾਂ ਵੀ ਕੰਨਾਂ ਨੂੰ ਹੱਥ ਲਾ ਲਓ, ਲਵ ਮੈਰਿਜ ਕਦੇ ਭੁੱਲ ਕੇ ਵੀ ਨਾ ਕਰਾਇਓ, ਕਿਉਂਕਿ ਉਹ ਚੀਜ਼ ਹੋ ਜਾਂਦੀ ਹੈ ਨਾ ਤਾਂ ਅਸੀਂ ਕਿਸੇ ਨੂੰ ਕਹਿਣ ਜੋਗੇ ਰਹਿੰਦੇ ਹਾਂ, ਨਾ ਕਿਸੇ ਨੂੰ ਪੁੱਛਣ ਜੋਗੇ ਰਹਿੰਦੇ ਹਾਂ। ਲਾਈਫ ਨੇ ਇੱਦਾਂ ਦਾ ਮੇਰੇ ਨਾਲ ਇਹੋ ਜਿਹੀ ਗੰਦੀ ਖੇਡ ਖੇਡੀ ਹੋਈ ਹੈ ਜ਼ਿੰਦਗੀ ਨੇ। ਅੱਜ ਜਦੋਂ ਹੈ ਨਾ ਉਹਨੇ ਇੱਦਾਂ ਬਦਤਮੀਜ਼ੀ ਮੇਰੀ ਮੰਮੀ ਨਾਲ ਕੀਤੀ, ਉਸ ਤੋਂ ਬਾਅਦ ਮੈਂ ਲੁਧਿਆਣੇ ਤੋਂ ਵਾਪਸ ਆ ਗਈ। ਉੱਥੋਂ ਮਤਲਬ ਥੋੜ੍ਹਾ ਜਿਹਾ ਸਮਾਨ ਸੀ ਜਿਹੜਾ ਮੈਂ ਲੈ ਕੇ ਆਈ, ਉੱਥੋਂ ਕੁਛ ਵੀ ਨਹੀਂ ਲੈ ਕੇ ਆਈ, ਕਿਉਂਕਿ ਜਿਹੜੇ ਬੰਦੇ ਨੇ ਅੱਜ ਮੇਰੀ ਮਾਂ ਨਹੀਂ ਦੇਖੀ, ਕੱਲ੍ਹ ਨੂੰ ਮੇਰੀਆਂ ਧੀਆਂ ਦਾ ਵੀ ਨਹੀਂ ਉਹ ਕੁਛ ਸੋਚਦਾ। ਕਿਉਂਕਿ ਮੈਂ ਨਹੀਂ ਸੋਚਦੀ ਜਿਹੜਾ ਬੰਦਾ ਆਪਦੀ ਮਾਂ ਦਾ ਨਹੀਂ ਬਣਿਆ, ਉਹ ਕੱਲ੍ਹ ਨੂੰ ਆਪਦੀ ਧੀਆਂ ਦਾ ਵੀ ਨਹੀਂ ਬਣਦਾ। ਅਤੇ ਇਹ ਸੋਚ ਕੇ ਵੀ ਮੈਂ ਆਪਦੇ ਉੱਥੋਂ ਆਈ ਆਪਦੇ ਪੇਕਿਆਂ 'ਚ ਪਿਛਲੇ ਚਾਰ ਸਾਲ ਤੋਂ ਇਹਨਾਂ 'ਚ ਹੀ ਰਹਿ ਰਹੀ ਹਾਂ, ਇੱਥੇ ਹੀ ਵਧੀਆ ਠੀਕ ਆ। ਅਤੇ ਕਈ ਵਾਰੀ ਮੈਨੂੰ ਕਹਿ ਦਿੰਦੇ ਨੇ ਲੋਕੀ ਵੀ ਹਾਂ ਤੂੰ ਮੈਰਿਜ ਕਰਵਾ ਲਾ ਜਾਂ ਜਿੱਦਾਂ ਹੈ ਨਾ, ਅਤੇ ਸਾਡੇ ਆਪ ਦੇ ਰਿਲੇਟਿਵ ਵੀ ਕਹਿੰਦੇ ਹੁੰਦੇ ਆ, ਅਤੇ ਪਰ ਮੈਂ ਇਹ ਚੀਜ਼ ਤੋਂ ਬਹੁਤ ਦੂਰ ਆ ਵੀ ਮੈਂ ਮੈਰਿਜ ਕਦੇ ਵੀ ਨਹੀਂ ਕਰਵਾਉਣੀ, ਨਾ ਹੀ ਮੈਂ ਕਦੇ ਸੋਚਾਂ। ਅਤੇ ਵੀ ਜਿੱਦਾਂ ਹੈ ਨਾ ਮੇਰੀ ਲਾਈਫ ਇੱਕ ਡਰਾਵਣੀ ਜਿਹੀ ਬਣ ਚੁੱਕੀ ਆ, ਵੀ ਉਹ ਚੀਜ਼ ਨੂੰ ਮੈਂ ਕਦੇ ਭੁੱਲ ਕੇ ਵੀ ਨਹੀਂ ਮੈਰਿਜ ਬਾਰੇ ਤਾਂ ਕਦੇ ਭੁੱਲ ਕੇ ਵੀ ਨਹੀਂ ਸੋਚਦੀ ਵੀ ਜੋ ਵੀ ਜਿੱਦਾਂ ਹੈ ਨਾ ਮੇਰੀ ਲਾਈਫ ਆ ਮੇਰੀਆਂ ਬੇਟੀਆਂ ਨਾਲ ਆ। ਬੇਟੀਆਂ ਤੁਸੀਂ ਮੇਰੀਆਂ ਦੇਖ ਹੀ ਲਿੱਤੀਆਂ, ਠੀਕ ਆ। ਅੱਜ ਦੇ ਕਹਿੰਦੇ ਹੁੰਦੇ ਨਾ ਅੱਜ ਦੇ ਟਾਈਮ 'ਤੇ ਵੀ ਮਾਂ ਤੋਂ ਇਲਾਵਾ ਬਾਪ ਵੀ ਨਹੀਂ ਬਣਦਾ, ਠੀਕ ਆ। ਜੇ ਉਹ ਇਹਨਾਂ ਦਾ ਬਾਪ ਹੋ ਕੇ, ਸਕਾ ਬਾਪ ਹੋ ਕੇ ਨਹੀਂ ਬਣਿਆ, ਤਾਂ ਜਿਹੜਾ ਮੇਰੀ ਕੋਈ ਸੈਕਿੰਡ ਮੈਰਿਜ ਵਾਲਾ ਉਹ ਕਿੱਦਾਂ ਬਣ ਜੂ? ਕੋਈ ਨਹੀਂ ਬਣਦਾ। ਤਾਂ ਠੀਕ ਆ, ਬਸ ਜਿੰਨੀ ਕੁ ਮੇਰੀ ਲਾਈਫ ਨਿਕਲ ਗਈ ਜਾਂ ਆਉਣ ਵਾਲੀ ਹੈ, ਵੀ ਮੈਂ ਇਹ ਚੀਜ਼ਾਂ ਬਾਰੇ ਕਦੇ ਸੋਚਦੀ ਨਹੀਂ, ਨਾ ਹੀ ਕਦੇ ਸੋਚਾਂ। ਵੀ ਹੁਣ ਜਿੰਨ ਜੋ ਮੇਰਾ ਬਾਕੀ ਦਾ ਲਾਈਫ ਆ ਮੇਰੇ ਬੱਚਿਆਂ ਨਾਲ ਆ।
ਕਦੀ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਲਵ ਮੈਰਿਜ ਬੰਦਾ ਸੋਚਦਾ ਵਿਆਹ ਹੋਊਗਾ, ਵਿਆਹ ਤੋਂ ਬਾਅਦ ਵਧੀਆ ਦਿਨ ਆਉਣਗੇ, ਪਰ ਜਿੱਦਾਂ ਜਿੱਦਾਂ ਤੁਹਾਡੀ ਜ਼ਿ- ਜ਼ਿੰਦਗੀ ਦੇ ਵਿੱਚ ਵਿਆਹ ਤੋਂ ਬਾਅਦ ਟਾਈਮ ਲੰਘਦਾ ਗਿਆ, ਉੱਦਾਂ ਬੱਤਰ ਦਿਨ ਆਉਂਦੇ ਗਏ?
ਸੋਚਦਾ ਤਾਂ ਇਨਸਾਨ ਬਹੁਤ ਕੁਛ ਹੁੰਦਾ, ਕਿਉਂਕਿ ਕਹਿੰਦੇ ਹੁੰਦੇ ਆ ਜੋ ਸੋਚਿਆ ਉਹ ਕਦੇ ਹੁੰਦਾ ਨਹੀਂ, ਅਤੇ ਮੈਨੂੰ ਲੱਗਦਾ ਵੀ ਨਹੀਂ ਵੀ ਕਦੇ ਹੋਊਗਾ, ਕਿਉਂਕਿ ਮੈਂ ਵੀ ਬਹੁਤ ਸੁਪਨੇ ਸਜਾਏ ਸੀ, ਸੋਚਿਆ ਸੀ ਬਹੁਤ ਕੁਛ, ਅਤੇ ਜਿੱਦਾਂ ਹੈ ਨਾ ਮੈਂ ਸੋਚਿਆ ਸੀ ਉੱਦਾਂ ਬਣਾਇਆ ਵੀ ਬਹੁਤ ਕੁਛ ਸੀ। ਅਤੇ ਅੱਜ ਤੁਹਾਡੇ ਸਾਹਮਣੇ ਮੈਂ ਖੁਦ ਇੱਕ ਰੈਂਟ ਦੇ ਮਕਾਨ ਦੇ ਵਿੱਚ ਰਹਿ ਰਹੀ ਹਾਂ। ਉਹ ਬੰਦਾ ਮੇਰੇ ਤੋਂ ਬਹੁਤ ਕੁਛ ਬਣਾ ਵੀ ਗਿਆ, ਕਿਉਂਕਿ ਮੇਰੇ ਨਾਂ ਦੇ ਨਾਲ ਉਹਨੂੰ ਜਾਣਿਆ ਜਾਂਦਾ ਸੀ, ਉਹਨੂੰ ਆਪ ਨੂੰ ਕੋਈ ਨਹੀਂ ਜਾਣਦਾ ਸੀ, ਸਿਰਫ ਉਹਨਾਂ ਦਾ ਦਾਇਰਾ ਜਿਹਾ ਸੀਗਾ ਜਿਹੜਾ ਅੱਜ ਕਿਤੇ ਮਰਜ਼ੀ ਜਾ ਕੇ ਉਹ ਬੰਦਾ ਮੇਰੇ ਨਾਂ ਤੋਂ ਜਾਣਿਆ ਜਾਂਦਾ ਸੀਗਾ। ਅਤੇ ਵੀ ਮੈਂ ਇਹਨੂੰ ਇਹ ਲੱਗਦਾ ਵੀ ਨਾ ਭੁੱਲ ਕੇ ਵੀ ਲਵ ਮੈਰਿਜ ਤਾਂ ਕਰਾਵੇ ਨਾ, ਕੋਈ ਵੀ ਨਾ ਕਰਾਵੇ।
ਕਿਉਂਕਿ ਜ਼ਿੰਦਗੀ ਪਹਿਲਾਂ ਜਿਹੜੀ ਫੁੱਲ ਦੀ ਹੁੰਦੇ ਨਾ, ਉਹ ਕਦੋਂ ਫੁੱਲ ਟੁੱਟ ਜਾਂਦੇ ਆ ਪਤਾ ਨਹੀਂ ਲੱਗਦਾ। ਉਹ ਇੱਕ ਜਿੱਦਾਂ ਨਾ ਕਿਤਾਬ ਦੇ ਵਿੱਚ ਫੁੱਲ ਬੰਦ ਹੋ ਕੇ ਰਹਿ ਜਾਂਦਾ, ਫਿਰ ਇੱਦਾਂ ਰਹਿ ਜਾਂਦਾ, ਉਹ ਸੁੱਕ ਜਾਂਦਾ, ਉਹਨੂੰ ਕੋਈ ਪੁੱਛਦਾ ਨਹੀਂ ਹੁੰਦਾ ਬਾਅਦ 'ਚ।
ਬਹੁਤ ਬਹੁਤ ਸ਼ੁਕਰੀਆ ਮੈਮ ਗੱਲਬਾਤ ਕੀਤੀ ਟਾਈਮ ਦੇ।
ਓਕੇ, thank you, ਸ਼ੁਕਰੀਆ ਤੁਹਾਡਾ, ਮਿਹਰਬਾਨੀ। ਜੋ ਮੇਰੇ ਦਿਲ ਦੀਆਂ ਹੈ ਨਾ ਦਰਦ ਸੀ ਉਹ ਤੁਸੀਂ ਸਾਰਿਆਂ ਦੇ ਸਾਹਮਣੇ ਪੇਸ਼ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਜੀ, ਇੰਟਰਵਿਊ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।